ਪਹਿਲੇ ਨੰਬਰ 'ਤੇ ਬਠਿੰਡਾ ਬਣਾਤਾ ਹੁਣ। ਪਾਸੇ ਆਸੇ ਲੋਕ ਵੀ ਆ ਕੇ ਗੱਲਾਂ ਕਰਦੇ ਵੀ ਬਠਿੰਡਾ ਨੰਬਰ ਵਨ ਹੈ।
ਹੋਏ।
ਸਰਕਾਰ ਕੋਈ ਨਹੀਂ ਕੰਮ ਚੰਗੇ ਕਰਦੀ।
ਵੀ ਜਿਹੜੇ ਹਿਸਾਬ ਨਾਲ ਉਹਨਾਂ ਨੇ ਲੋਕਾਂ ਨੂੰ ਲਾਈਟ ਦਿੱਤੀ ਹੈ ਮੋਟਰਾਂ ਦੀ, ਉਸ ਹਿਸਾਬ ਨਾਲ ਤਾਂ ਅੱਗੇ ਹੀ ਜਾਣੇ ਚਾਹੀਦੇ ਉਹ।
ਹੂੰ ਹੂੰ
ਲੋਕ ਮੋਟਰਾਂ ਬੰਦ ਕਰਕੇ ਆਉਂਦੇ ਰਹੇ ਹੈ ਝੋਨੇ ਵੇਲੇ।
ਹੂੰ ਹੂੰ
ਪੰਜਾਬ ਸਰਕਾਰ ਕੀ, ਪੰਜਾਬ ਸਰਕਾਰ ਖਤਮ ਹੋਊਗੀ ਜਦੋਂ ਕ- ਕੰਮ ਹੀ ਨਹੀਂ ਹੋ ਰਿਹਾ ਕੋਈ।
ਹਾਂ, ਤੁਹਾਨੂੰ ਬਾਨਵੇਂ ਐਮਐਲਏ ਜਿਤਾਤੇ ਸੀ, ਕਿਵੇਂ ਦਾ ਨਜ਼ਾਰਾ ਆਇਆ ਜਿਤਾਇਆਂ ਦਾ?
ਉਹ ਜਿਹੜੀ ਨੇਰੀ ਚੱਲੀ ਸੀ, ਨੇਰੀ ਦੇ ਨਾਲ ਹੀ ਬੁੱਲਾ ਵੱਜਿਆ ਸੀ ਪਲਟਾ।
ਹਾਂ।
ਪਰ ਜਿਹੜੇ ਲੋਟ ਲੋਕਾਂ ਨੇ ਹਮਾਇਤ ਦਿੱਤੀ ਸੀ, ਕੋਈ ਉਹਨਾਂ ਦੇ ਬਾਨਵਿਆਂ ਦਾ ਬਹੁਤਾ ਫਾਇਦਾ ਨਹੀਂ ਹੋਇਆ ਕਿਸੇ ਨੂੰ।
ਹੂੰ ਕਿਵੇਂ, ਕੀ ਫਾਇਦਾ ਨਹੀਂ ਹੋਇਆ?
ਕੋਈ ਵੀ ਬੋਲਦੇ ਚੰਗੇ ਕੰਮ ਨਹੀਂ ਕੋਈ ਵਾਲੇ ਕਰੇ।
ਬਾਪੂ ਜੀ, ਪਿੰਡਾਂ ਦੇ ਵਿੱਚ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ?
ਬਿਜਲੀ ਦੇ ਬਿੱਲ ਵਿੱਚ ਲੋਕ ਰੌਲਾ ਵੀ ਪਾਈ ਜਾਂਦੇ ਆ, ਵਿੱਚ ਜ਼ੀਰੋ ਵੀ ਆਉਂਦੇ ਆ। ਛੇ ਸੌ ਯੂਨਿਟ ਇਹਨਾਂ ਨੇ ਮਾਫ ਕਰੀ ਆ।
ਕਾ ਬਾਹਲੇ ਤਾਂ ਪਿੰਡਾਂ ਦੇ ਵਿੱਚ ਸਾਨੂੰ ਇਹ ਕਹਿ ਦਿੰਦੇ ਆ ਕਿ ਬਿਜਲੀ ਦੇ ਕੱਟ ਹੀ ਵੱਡੇ ਲੱਗ ਗਏ ਸੀ, ਤਾਂ ਕਰਕੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ। ਕਹਿੰਦੇ ਯੂਨਿਟਾਂ ਮੱਚਣਗੀਆਂ ਕਿੱਥੋਂ ਜਦੋਂ ਲਾਈਟ ਹੀ ਨਹੀਂ ਆ ਰਹੀ ਸੀ।
ਨਹੀਂ, ਕੱਟ ਤਾਂ ਕੋਈ ਬਹੁਤੇ ਨਹੀਂ ਲੱਗੇ, ਐਵੇਂ ਆਪਾਂ ਝੂਠ ਬੋਲੀਏ ਅੱਗੇ, ਕੱਟ ਤਾਂ ਨਹੀਂ ਕਰ ਲੱਗਦੇ।
ਹੂੰ
ਬਿਜਲੀ ਠੀਕ ਆਈ ਜਾਂਦੀ ਆ ਅਤੇ ਜਿਹੋ ਜਿਹੀ ਕੋਈ ਮਚਾਉਂਦਾ ਕਰਦਾ, ਫਿਰ ਬਿਜਲੀ ਯੂਨਿਟ ਤਾਂ ਉਹੋ ਜਿਹੇ ਹਿਸਾਬ ਨਾਲ ਮੱਚਣਗੀਆਂ ਨਾ।
ਹੂੰ ਹੈਲਥ ਸਿਸਟਮ ਦੀ ਗੱਲ ਕਰੀਏ ਬਾਪੂ ਜੀ, ਸਿਹਤ ਸਹੂਲਤਾਂ ਦੀ ਗੱਲ ਕਰੀਏ, ਕਿਵੇਂ ਦਾ ਰਿਹਾ ਮਾਹੌਲ ਜਿਹੜਾ, ਕਿਵੇਂ ਦਾ ਸਰਕਾਰ ਵੱਲੋਂ ਕੀਤਾ ਗਿਆ ਚੰਗਾ ਕੰਮ ਹੈ ਕੋਈ?
ਸਿਹਤ ਸਹੂਲਤਾਂ ਜਿਵੇਂ ਇਹਨਾਂ ਨੇ ਦਿੱਤੀਆਂ, ਉਸ ਲੋਟ 'ਤੇ ਕੋਈ ਨਹੀਂ। ਜਿਵੇਂ ਇਹਨਾਂ ਨੇ ਅਲਾਊਡ ਕਰਿਆ ਸੀਗਾ ਵੀ ਸਰਕਾਰੀ ਹਸਪਤਾਲਾਂ ਦੇ ਵਿੱਚ ਦਵਾਈ ਬੂਟੀ ਫਰੀ ਮਿਲੂਗੀ, ਨਹੀਂ ਮਿਲਦੀ ਕਿਤੇ, ਨਹੀਂ ਮਿਲਦੀ।
ਮਿਲਦੀ ਹੈ? ਅੱਛਾ ਜੀ। ਉਹਨਾਂ ਨੇ ਫਲੈਕਸ ਬੋਰਡ ਲਾ ਦਿੱਤੇ ਹੈ ਜੀ, ਕਹਿੰਦੇ ਵੀ ਦਵਾਈ ਹੈ ਜਿਹੜੀ ਫ੍ਰੀ ਮਿਲ ਰਹੀ ਹੈ, ਜਾਓ ਹਸਪਤਾਲ 'ਚ, ਕਹਿੰਦੇ ਫ੍ਰੀ ਇਲਾਜ ਕਰਾ ਕੇ ਆਓ।
ਫਲੈਕਸ ਨਹੀਂ, ਕਿਸੇ ਹਸਪਤਾਲਾਂ 'ਚ ਅਜੇ ਦਵਾਈ ਚੱਜ ਨਾਲ ਨਹੀਂ ਮਿਲਦੀ ਫਰੀ।
ਸੱਥਾਂ ਦੇ ਵਿੱਚ ਆਉਂਦੇ ਆ ਮੰਤਰੀ ਫਿਰ?
ਮੰਤਰੀ ਤਾਂ ਮਾਰਦੇ ਰਹਿੰਦੇ ਆ ਗੇੜਾ।
ਅੱਛਾ ਜੀ।
ਹੂੰ।
ਆਏ ਆ ਤੁਹਾਡੇ ਕੋਲ?
ਸਾਡੇ ਤਾਂ ਮੰਤਰੀ ਐਮ ਐਲ ਏ ਸੀਗਾ ਸਾਡੇ ਤਾਂ, ਉਹ ਵੀ ਕਿਸੇ ਵਾਰੀ ਦੋ ਚਾਰ ਗੇੜੇ ਪਹਿਲਾਂ ਪਹਿਲਾਂ ਆਉਂਦਾ ਹੈਗਾ।
ਅਕਾਲੀ ਦਲ ਦਾ ਕਿਵੇਂ ਲੱਗਦਾ ਸੀਟ, ਬਠਿੰਡੇ ਦੀ ਸੀਟ ਕਿਵੇਂ ਕੱਢੂਗੀ ਹਰਸਿਮਰਤ ਕੌਰ ਬਾਦਲ?
ਹਾਂ, ਸੌ ਪਰਸੈਂਟ ਪੱਕਾ ਸੀਟ ਕੱਢੂਗੇ ਇਹ।
ਉਹ ਤਾਂ ਕਹਿੰਦੇ ਅਸੀਂ ਤਾਂ ਚੌਦਾਂ ਲੈ ਜਾਵਾਂਗੇ, ਸੀਐਮ ਭਗਵੰਤ ਮਾਨ ਤਾਂ ਸਟੇਜ ਤੋਂ ਕਹਿ ਦਿੰਦਾ। ਤੁਸੀਂ ਕਹਿੰਦੇ ਹੋ ਹਰਸਿਮਰਤ ਲੈ ਜੂ, ਫਿਰ ਇੱਕ ਘੱਟ ਜੂਗੀ ਤੇਰਾਂ ਸੀਟਾਂ ਤੇ ਚੰਡੀਗੜ੍ਹ ਦੀ ਮਿਲਾ ਕੇ ਚੌਦਾਂ, ਤੇ ਉਹ ਤਾਂ ਫਿਰ ਬਾਰਾਂ ਇੱਧਰੋਂ ਰਹਿ ਗਈਆਂ ਜੀ ਤੇ ਇੱਕ ਉਹ ਤੇਰਾਂ ਹੀ ਰਹਿ ਗਈਆਂ ਫਿਰ ਉਹਨਾਂ ਕੋਲ।
ਨਹੀਂ, ਦਾਅਵਾ ਤਾਂ ਹਰੇਕ ਹੀ ਕਰਦੇ ਹੁੰਦੇ ਆ, ਪਰ ਜਿਵੇਂ ਇਹਨਾਂ ਨੂੰ ਪਹਿਲਾਂ ਦਾਅਵਾ ਮਿਲਿਆ ਸੀ, ਉਹ ਗੱਲ ਹੈ ਨਹੀਂ ਵੀ ਚੌਦਾਂ ਦੀਆਂ ਚੌਦਾਂ ਲੈ ਜਾਣਗੇ।
ਹਾਂ। ਕਿਵੇਂ ਬਾਪੂ ਹੱਸਦਾ, ਮੈਨੂੰ ਲੱਗਦਾ ਕੋਈ ਗੁੱਜੀ ਚਾਲ ਆ, ਕੀ ਚਾਲ ਆ?
ਨਹੀਂ, ਚਾਲ ਤਾਂ ਕਾਹਦੀ ਹੈ, ਚਲੋ ਆਪਾਂ ਤਾਂ ਹੱਸ ਖੇਡ ਕੇ ਟਾਈਮ ਟਪਾਉਣਾ, ਟੱਪ ਜੂ ਇਹਨਾਂ।
ਹਾਂ। ਅੱਛਾ, ਨਹੀਂ ਚੰਗੇ ਕੰਮਾਂ ਦੀ ਗੱਲ ਕੀਤੀ ਜਾਵੇ, ਹਰਸਿਮਰਤ ਬਾਦਲ ਵੱਲੋਂ ਐਮਪੀ ਰਹੇ ਆ ਇੱਥੇ, ਚੰਗੇ ਕੰਮ ਕੀਤੇ ਆ ਹਰਸਿਮਰਤ ਕੌਰ ਬਾਦਲ ਨੇ ਕੀਤੇ ਆ?
ਬਠਿੰਡੇ ਨੂੰ ਪਹਿਲੇ ਨੰਬਰ 'ਤੇ ਬਠਿੰਡਾ ਬਣਾਤਾ ਹੁਣ। ਪਾਸੇ ਆਸੇ ਲੋਕ ਵੀ ਆ ਕੇ ਗੱਲਾਂ ਕਰਦੇ ਵੀ ਬਠਿੰਡਾ ਨੰਬਰ ਵਨ ਹੈ।
ਹੂੰ
ਏਮਜ ਹਸਪਤਾਲ ਉਹ ਬੀਬਾ ਜੀ ਦੀ ਦੇਣ ਹੈ, ਉਹਨਾਂ ਨੇ ਲਿਆ ਕੇ ਦਿੱਤੀ ਹੈ।
ਹੂੰ ਹੂੰ
ਹੋਰ ਵੀ ਕੋਈ ਜਿਹੜੀਆਂ ਸਕੀਮਾਂ ਸੀਗੀਆਂ, ਜਿਵੇਂ ਹੁਣ ਅਕਾਲੀ ਦਲ ਵੇਲੇ
ਹੂੰ ਹੂੰ
ਪੈਨਸ਼ਨ ਸਕੀਮ, ਸ਼ਗਨ ਸਕੀਮ ਦੀਆਂ, ਇਹ ਬਾਦਲ ਸਾਹਿਬ ਦੀ ਦੇਣ ਹੈ।
ਹੂੰ
ਖਾਲਾਂ ਬਾਦਲ ਸਾਹਿਬ ਦੀਆਂ ਦਾਣਾ ਮੰਡੀਆਂ।
ਅਬ ਯਾਦ ਆਉਂਦੀ ਆ ਪ੍ਰਕਾਸ਼ ਸਿੰਘ ਬਾਦਲ ਹੁਣ ਚੰਗੇ ਕੰਮ ਕੀਤੇ ਹੋਣੇ ਆ ਜਿਹੜੇ ਉਹਨਾਂ ਨੇ?
ਹਾਂ, ਚੰਗੇ ਕੰਮਾਂ ਨੂੰ ਤਾਂ ਯਾਦ ਫਿਰ ਕਰਦਾ ਹੀ ਆ ਬੰਦਾ ਜਦੋਂ ਚੰਗੇ ਕੰਮ ਕਰੇ ਹੁਣ।
ਕੁਝ ਕੁ ਤਾਂ ਇਹ ਕਹਿ ਦਿੰਦੇ ਆ ਹੁਣ ਕਿ ਅਕਾਲੀ ਕਾਂਗਰਸੀ ਚੰਗੇ ਆ, ਜਿਵੇਂ ਇਦਾਂ ਯਾਦ ਆਉਂਦੇ ਹੋਣੇ ਆ ਬਾਬਾ ਪ੍ਰਕਾਸ਼ ਸਿੰਘ ਬਾਦਲ ਬੋਰਡ ਸੀ ਉਹ ਅ, ਸਿਆਸਤ ਦੀ ਕਹਿੰਦੇ।
ਪੂਰੇ ਸਿਆਸਤ ਦੇ ਬੋਰਡ ਸੀ। ਹੁਣ ਤਾਂ ਜਿਹੜੇ ਬੰਦੇ ਕੱਟੜ ਝਾੜੂ ਵਾਲਿਆਂ ਦੇ ਨਾਲ ਖੜ੍ਹੇ ਸੀ, ਉਹਨਾਂ ਦੇ ਮੂੰਹੋਂ ਵੀ ਇਹ ਗੱਲਾਂ ਫੌਦੀਆਂ ਵੀ ਭਾਈ ਇੱਦੋਂ ਤਾਂ ਬਾਦਲ ਚੰਗਾ ਸੀਗਾ, ਉਹਨੇ ਜਿੰਨੇ ਕੰਮ ਕਰੇ ਚੰਗੇ ਕਰੇ ਆ।
ਹਾਂ ਹੂੰ ਹੂੰ ਠੀਕ ਹੈ।
ਕੰਮਾਂ ਦੀ ਕੋਈ ਉਹ ਘਾਟ ਨਹੀਂ ਸੀ।
ਲੱਖੇ ਸਿਧਾਣੇ ਦੀ ਗੱਲ ਕਰੀਏ, ਉਹਨਾਂ ਵੱਲੋਂ ਵੀ ਐਲਾਨ ਕੀਤਾ ਗਿਆ ਲੜਿਆ ਜਾਣਾ ਬਠਿੰਡਾ ਦੇ ਵਿੱਚ ਆ ਜਿਹੜਾ ਮੈਦਾਨ ਦੇ ਵਿੱਚ ਉਤਰਿਆ ਜਾਣਾ, ਕਿਵੇਂ ਲੱਗਦਾ ਉਹਨਾਂ ਦਾ ਵੋਟ ਬੈਂਕ ਕਿਵੇਂ ਦਾ ਲੱਗੇਗਾ ਤੁਹਾਨੂੰ? ਪਾਉਣਗੇ?
ਠੀਕ ਆ, ਅੱਡੋ ਅੱਡੀ ਪਾਰਟੀਆਂ ਸਾਰੀਆਂ ਚੋਣ ਲੜਦੀਆਂ ਹੀ ਆ, ਲੜਦੀਆਂ ਹੀ ਆ, ਉਹਦਾ ਵੀ ਹੱਕ ਬਣਦਾ ਚੋਣ ਕਰ ਰਹੀ ਆ।
ਹੂੰ ਹੂੰ ਕਿਵੇਂ ਲੋਕ ਰੁਖ ਕਰਨਗੇ ਲੱਖਾ ਸਿਧਾਣਾ ਨੂੰ ਵੋਟ ਪਾਉਣ ਦਾ?
ਨਹੀਂ, ਲੱਖਾ ਸਿਧਾਣਾ ਸਾਡੇ ਤਾਂ ਪਿੰਡਾਂ 'ਚ ਹੁਣ ਤਾਂ ਨਹੀਂ ਆਇਆ ਕਿਤੇ, ਪਹਿਲਾਂ ਇੱਕ ਵਾਰੀ ਪਹਿਲੇ ਇਲੈਕਸ਼ਨ ਤੋਂ ਪਹਿਲਾਂ ਆ ਕੇ ਗਿਆ ਸੀ ਇੱਕ ਵਾਰੀ।
ਹੂੰ ਜੇਕਰ ਆਉਂਦਾ ਲੋਕਾਂ ਦਾ ਆਧਾਰ ਬਣੇਗਾ, ਵੋਟ ਪਾਉਣਗੇ?
ਦੇਖੋ, ਨਹੀਂ ਆਧਾਰ ਬਣਦਾ ਇੰਨਾ ਬਹੁਤਾ, ਬਾਕੀ ਫਿਰ ਅਜੇ ਸਿਆਸਤ ਮਗੇ ਤੋਂ ਪਤਾ ਲੱਗੂ ਕੀ ਬਣਦਾ।
ਹੂੰ ਜੀ ਨੇ ਆਪਾਂ ਪਹੁੰਚਦੇ ਹਾਂ। ਬਾਪੂ ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੋ?
ਸਤਿ ਸ੍ਰੀ ਅਕਾਲ। ਠੀਕ ਹੈ।
ਕਿਵੇਂ ਦਾ ਸਰਕਾਰ ਨੂੰ ਕਿਵੇਂ ਦੇਖਦੇ ਹੋ, ਚੰਗੇ ਕੰਮ ਹੋਏ
ਸਰਕਾਰ ਕੋਈ ਨਹੀਂ ਕੰਮ ਚੰਗੇ ਕਰਦੀ।
ਕਿਵੇਂ? ਬਾਪੂ ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੋ?
ਸਤਿ ਸ੍ਰੀ ਅਕਾਲ। ਠੀਕ ਹੈ, ਵਧੀਆ, ਤੂੰ ਸੁਣਾਓ।
ਕਿਵੇਂ ਸਿਹਤ ਸਹੂਲਤਾਂ ਦੀ ਗੱਲ ਕੀਤੀ ਸੀ ਪੰਜਾਬ ਸਰਕਾਰ ਨੇ, ਕਿਵੇਂ ਦੀਆਂ ਸਿਹਤ ਸਹੂਲਤਾਂ ਚੰਗੀਆਂ ਮਿਲ ਰਹੀਆਂ?
ਕਰੀ ਜਾਂਦੇ ਆ ਉਹ।
ਠੀਕ ਹੈ, ਆਮ ਆਦਮੀ ਪਾਰਟੀ ਦੀ ਸਰਕਾਰ।
ਹਾਂ, ਠੀਕ ਹੈ।
ਲੋਕਾਂ ਦੀ ਹਵਾ ਵਗੇਗੀ ਜਿਵੇਂ ਬਾਨਵੇਂ ਐਮ ਐਲ ਏ ਦੀ ਵਗੀ ਸੀ ਹਵਾ। ਬਠਿੰਡੇ ਸੀਟ ਦੀ ਗੱਲ ਕਰਾਂਗੇ ਆਪਾਂ, ਬਠਿੰਡੇ ਤੋਂ ਕਿਵੇਂ ਦੀ ਰਹੂਗਾ ਜਿਹੜਾ ਆਮ ਆਦਮੀ ਪਾਰਟੀ ਦਾ ਮਾਹੌਲ ਹੈ?
ਵੀ ਜਿਹੜੇ ਹਿਸਾਬ ਨਾਲ ਉਹਨਾਂ ਨੇ ਲੋਕਾਂ ਨੂੰ ਲਾਈਟ ਦਿੱਤੀ ਹੈ ਮੋਟਰਾਂ ਦੀ, ਉਸ ਹਿਸਾਬ ਨਾਲ ਤਾਂ ਅੱਗੇ ਹੀ ਜਾਣੇ ਚਾਹੀਦੇ ਉਹ।
ਹੂੰ ਹੂੰ
ਲੋਕ ਮੋਟਰਾਂ ਬੰਦ ਕਰਕੇ ਹੁੰਦੇ ਰਹੇ ਹੈ ਝੋਨੇ ਵੇਲੇ, ਮਤਲਬ ਕਿਸੇ ਟਾਈਮ ਬੰਦ ਹੀ ਨਹੀਂ ਕੀਤੀ ਲਾਈਟ ਉਹਨਾਂ ਨੇ ਅਤੇ ਬਿੱਲ ਕੋਈ ਨਹੀਂ ਆਇਆ।
ਹੂੰ ਹੂੰ ਠੀਕ ਹੈ। ਹੂੰ
ਜਿਹੜਾ ਕੋਈ ਪੁਰਾਣਾ ਨਹੀਂ ਭਰਦਾ ਉਹਨੂੰ ਤਾਂ ਆਉਣਾ ਹੀ ਆਉਣਾ।
ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ।
ਹਾਂ, ਆ ਜ਼ੀਰੋ ਆ ਰਹੇ ਹੈ, ਜਿਹੜਾ ਸਹੀ ਚਲਾਉਂਦਾ।
ਹੂੰ ਸਹੀ ਚਲਾਉਂਦਾ, ਠੀਕ ਹੈ।
ਹਾਂ,
ਤਾਂ ਜੇਕਰ ਗੱਲ ਕੀਤੀ ਜਾਵੇ, ਕਹਿੰਦੇ ਸੀ ਸੱਥਾਂ ਦੇ ਵਿੱਚੋਂ ਸਰਕਾਰ ਚਲਾਵਾਂਗੇ, ਸੱਥਾਂ ਦੇ ਵਿੱਚ ਨਜ਼ਰ ਆਏ ਆ ਇਹਨਾਂ ਦੇ ਐਮ ਐਲ ਏ ਕਦੇ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਚੁਣ ਕੇ ਤੁਸੀਂ ਵਿਧਾਨ ਸਭਾ ਦੇ ਵਿੱਚ ਭੇਜੇ ਆ?
ਉਹ ਵਿੱਚ ਆਏ ਵੀ ਹੈ, ਵਿੱਚ ਕੀ ਵੀ ਆਏ ਵੀ ਹੈ ਤਿੰਨ ਚਾਰ ਵਾਰੀ।
ਹੂੰ ਸੁਣਦੇ ਆ ਦੁੱਖ, ਜੇਕਰ ਤੁਸੀਂ ਪਹੁੰਚਦੇ ਹੋ ਉਹਨਾਂ ਦੇ ਦਫ਼ਤਰ?
ਅਜੇ ਸੱਦਾਂਗੇ ਤਾਂ ਆਉਂਦੇ ਹੈ।
ਜੀ ਆਉਂਦੇ ਆ, ਯਾਨੀ ਕਿ ਆਮ ਆਦਮੀ ਪਾਰਟੀ ਦੇ ਕੰਮਾਂ ਕਾਜਾਂ ਤੋਂ ਤੁਸੀਂ ਖੁਸ਼ ਹੋ?
ਹਾਂ, ਖੁਸ਼ ਹੈ, ਵਧੀਆ। ਲੱਗਣ ਸਾਰ ਹੀ ਨੌਕਰੀਆਂ ਦੇਣ ਲੱਗ ਗਏ ਉਹ।
ਹੂੰ
ਇਹ ਤਾਂ ਮਗਰਲੇ ਪੰਜ ਚਾਰ ਪੰਜ ਮਹੀਨਿਆਂ 'ਚ ਪੁੱਛਦੇ ਹੁੰਦੇ ਸੀਗੇ, ਹਜੇ ਤਿੰਨ ਸਾਲ ਉਹਨਾਂ ਦੇ ਬਾਕੀ ਪਏ ਹੈ।
ਹੂੰ ਠੀਕ ਹੈ।
ਹਜੇ ਪਏ ਆ ਕਿ ਨਹੀਂ ਪਏ?
ਹੂੰ
ਹਜੇ ਉਹ ਤਿੰਨ ਸਾਲਾਂ 'ਚ ਕਰੀ ਜਾਣੇ ਆ ਕੰਮ ਤਾਂ ਉਹਨਾਂ ਨੇ।
ਬਠਿੰਡਾ ਸੀਟ ਕਿਹਦੇ ਹਿੱਸੇ ਤੁਸੀਂ ਮੰਨਦੇ ਹੋ ਜਾਵੇਗੀ? ਹਰਸਿਮਰਤ ਕੌਰ ਬਾਦਲ ਆਮ ਆਦਮੀ ਪਾਰਟੀ ਵੱਲੋਂ ਆ ਜਿਹੜਾ ਕੈਬਨਿਟ ਮੰਤਰੀ ਗੁਰਮੀਤ ਖੁੱਡੀਆਂ ਨੂੰ ਟਿਕਟ ਦੇ ਦਿੱਤੀ ਗਈ ਹੈ, ਕਿੰਨਾਂ ਦੇ ਹਿੱਸੇ ਜਾਵੇਗੀ, ਕਿਵੇਂ ਦੇਖਦੇ ਹੋ?
ਹਜੇ ਤਾਂ ਕੋਈ ਪਤਾ ਨਹੀਂ, ਮਤਲਬ ਜਿਹੜੇ ਹਿਸਾਬ ਨਾਲ ਪਹਿਲਾਂ ਇਹਨਾਂ ਦੇ ਐਮ ਐਲ ਏ ਬਣੇ, ਉਸ ਹਿਸਾਬ ਨਾਲ ਤਾਂ ਗੁਰਮੀਤ ਖੁੱਡੀਆਂ ਹੀ ਅੱਗੇ ਜਾ ਰਿਹਾ ਹੋਊਗਾ।
ਜੀ?
ਵੀ ਜਿਵੇਂ ਪਹਿਲਾਂ ਇਹ ਇੰਨੇ ਬਾਨਵੇਂ ਜਿੱਤੇ ਐ, ਵੀ ਲੋਕ ਕਿੰਨੇ ਕੁ ਟੁੱਟ ਜਾਣਗੇ, ਥੋੜੇ ਘਣੇ ਟੁੱਟ ਜਾਣਗੇ, ਜੇ ਟੁੱਟਣਗੇ ਵੀ ਤਾਂ ਕੋਈ।
ਹੂੰ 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 ਠੀਕ ਹੈ।
ਵੈਸੇ ਕੰਮ ਕੋਈ ਐਡਾ ਮਾੜਾ ਕਹੇ ਜੇ ਤੀਕ ਤਾਂ ਕੀਤਾ ਨਹੀਂ, ਕੀਤੇ ਹੀ ਹੈ।
ਜੀ।
ਹਾਂ।
ਠੀਕ ਹੈ। ਲੱਖਾ ਸਿਧਾਣਾ ਵੀ ਖੜਾ ਹੋ ਰਹੇ ਨੇ, ਲੋਕ ਪਾਉਣਗੇ ਲੱਖੇ ਸਿਧਾਣੇ ਨੂੰ?
ਉਹ ਐ ਤਾਂ ਫਿਰ ਉਹਦਾ ਉਹਨੇ ਤਾਂ ਚਾਰ ਫਿਰ ਉਹਨੇ ਤਾਂ ਵਿੱਚ ਆਪਦਾ ਖੜਾ ਹੋਣਾ ਹੀ ਹੋਣਾ। ਉਹਨੇ ਤਾਂ ਅੱਗੇ ਮੌੜਾਂ 'ਤੇ ਹੋ ਗਿਆ ਸੀਗਾ, ਹੁਣ ਇੱਥੇ ਹੋ ਜਾਊਗਾ।
ਹੂੰ ਹੂੰ
ਇਹਨਾਂ ਦਾ ਮੂਹਰਾ ਕਰਨਾ ਹੀ ਹੁੰਦਾ ਕੋਈ ਨਾ ਕੋਈ।
ਕੀ ਗੱਲ ਬਾਪੂ, ਆਜ਼ਾਦ ਬੰਦੇ ਨੂੰ ਲੋਕ ਕਿਉਂ ਨਹੀਂ ਪਸੰਦ ਕਰਦੇ? ਆਜ਼ਾਦ ਲੋਕ, ਆਜ਼ਾਦ ਜਿਹੜੇ ਉਹ ਕਹਿੰਦੇ ਕਿ ਅਸੀਂ ਆਜ਼ਾਦ ਆ, ਅਸੀਂ ਆਮ ਲੋਕਾਂ ਦੀ ਗੱਲ ਕਰਾਂਗੇ। ਕਹਿੰਦੇ ਕਿ ਇਹ ਪਾਰਟੀਆਂ ਦੇ ਵਿੱਚ ਰਹਿ ਕੇ ਕਠਪੁਤਲੀ ਬਣ ਜਾਂਦੇ ਨੇ ਜਿਹੜੇ ਨੁਮਾਇੰਦੇ ਜਿਹੜੇ ਪਾਰਟੀਆਂ ਦੇ ਵਿੱਚ ਹੁੰਦੇ ਨੇ। ਆਜ਼ਾਦ ਬੰਦੇ ਨੂੰ ਕਿਉਂ ਲੋਕ ਵੋਟ ਪਾਉਣਾ ਪਸੰਦ ਨਹੀਂ ਕਰਦੇ?
ਉਹ ਫਿਰ ਇਕੱਲਾ ਰਹਿ ਜਾਂਦਾ, ਇਕੱਲੇ ਦਾ ਬਣਦਾ ਕੁਛ ਨਹੀਂ ਉਹਦਾ।
ਹੂੰ ਹੂੰ ਫਿਰ ਲੋਕ ਰੋਂਦੇ ਵੀ ਹੈ ਕਿ ਸਾਡੀ ਗੱਲ ਨਹੀਂ ਸੁਣੀ ਜਾ ਰਹੀ, ਸਾਡੀ ਮੁੱਦਾ ਨਹੀਂ ਚੱਕਿਆ ਜਾ ਸਕਦਾ, ਇਹ ਮੁੱਦੇ 'ਚ।
ਅਗਲਾ ਕਹਿੰਦਾ ਪਾਰਟੀ ਮਗਰ ਪਾਉਂਦਾ। ਉਹ ਐਂ ਤਾਂ ਗੱਲਾਂ ਤਾਂ ਚੱਲੀ ਜਾਂਦੀਆਂ ਹੁੰਦੀਆਂ ਤਾਂ ਐਂ ਤਾਂ ਤੈਨੂੰ ਜਿਹੜੀ ਸਰਕਾਰ ਕੋਈ ਆਏ ਉਹਦੇ ਬਰਖਲਾਫ ਤਾਂ ਹੁੰਦੇ ਹੀ ਹੁੰਦੇ ਆ ਲੋਕ।
ਹੂੰ ਹੂੰ
ਭਾਵੇਂ ਚੰਗਾ ਕਰੀ ਜਾਵੇ, ਅਗਲੀਆਂ ਨੇ ਵੀ ਜੇ ਚੰਗਾ ਕੀਤਾ ਤਾਂ ਹੀ ਬਰਖਲਾਫ ਹੋ ਜਾਂਦੇ।
ਹੂੰ ਠੀਕ ਹੈ।
ਵੀ ਪਰ ਹਾਲ ਤੱਕ ਤਾਂ ਇਹਨੇ ਕੋਈ ਮਾੜਾ ਕੀਤਾ ਨਹੀਂ।
ਠੀਕ ਹੈ।
ਹਜੇ ਤਿੰਨ ਸਾਲ ਪਏ ਆ ਬਾਕੀ ਇਹਦੇ।
ਹੂੰ ਠੀਕ ਹੈ।
ਵੀ ਹੋਰ ਵੀ ਕਰੂਗਾ।
ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਨੇ?
ਬਹੁਤ ਵਧੀਆ।
ਬੈਠੇ ਹੋ ਫਿਰ?
ਵਧੀਆ।
ਕਿਵੇਂ ਦਾ ਲੱਗ ਰਿਹਾ ਮਾਹੌਲ? ਬਠਿੰਡਾ ਸੀਟ ਦੀ ਗੱਲ ਕਰਾਂਗੇ, ਲੱਖਾ ਸਿਧਾਣਾ, ਹਰਸਿਮਰਤ ਕੌਰ ਬਾਦਲ, ਗੁਰਮੀਤ ਖੁੱਡੀਆਂ ਆਮ ਆਦਮੀ ਪਾਰਟੀ ਤੋਂ, ਕਿਵੇਂ ਦਾ ਮੈਚ ਨਜ਼ਰ ਆਵੇਗਾ ਤੁਹਾਨੂੰ?
ਸਾਡਾ ਮੈਚ ਨਜ਼ਰ, ਸਾਡੇ ਪਿੰਡ ਦੀ ਢਾਈ ਸੌ ਕਿੱਲਾ ਸ਼ਾਮਲਾਟ ਸੀ।
ਹੂੰ
ਅਸੀਂ ਸੱਤ ਸਾਲ ਮਗਰ ਫਿਰਦੇ ਰਹੇ ਹਾਂ, ਕਾਂਗਰਸ ਮਗਰ ਵੀ ਫਿਰਦੇ ਰਹੇ ਹਾਂ।
ਹੂੰ
ਅਖੀਰ ਬਾਦਲ ਸਾਹਿਬ ਕਹਿੰਦਾ ਹੁੰਦਾ ਸੀਗਾ ਵੀ ਆਪਣੀ ਸਰਕਾਰ ਬਣਾਓ ਅਤੇ ਆਪਾਂ ਨਾਲ ਦੀ ਨਾਲ ਹੀ ਕੰਮ ਕਰਾਂਗੇ।
ਹੂੰ
ਸਰਕਾਰ ਬਾਦਲ ਸਾਹਿਬ ਦੀ ਬਣ ਗਈ।
ਹੂੰ
ਪੰਜ ਸਾਲ ਸਾਥੋਂ ਕਾਗਜ਼ ਮੰਗਾਈ ਗਏ, ਐਂ ਲਿਓ, ਐਂ ਲਿਓ, ਉਹਦੇ ਵਿੱਚ ਉਹਨਾਂ ਦਾ ਫੋਹ ਨਹੀਂ ਪਿਆ।
ਹੂੰ
ਅਖੀਰ ਪੰਜਾਂ ਸਾਲਾਂ ਤੋਂ ਫਿਰ ਆ ਕੇ ਬਾਦਲ ਸਾਹਿਬ ਇੱਥੇ ਹਰਿਆਪੁਰ ਆਏ, ਕਹਿੰਦੇ ਵੀ ਤੁਸੀਂ ਐਂ ਤਾਂ ਆਖਿਓ ਨਾ ਵੀ ਸਾਨੂੰ ਲਾਰੇ ਲਾਈ ਜਾਂਦਾ।
ਹੂੰ
ਜਦੋਂ ਸਰਕਾਰ ਆ ਗਈ ਆਪਣੀ ਅਕਾਲੀ ਦਲ ਦੀ, ਪਹਿਲ ਦੇ ਆਧਾਰ 'ਤੇ ਤੁਹਾਡਾ ਕੰਮ ਹੋਊਗਾ।
ਹੂੰ ਹੂੰ
ਸਾਡੀ ਅੱਠਾਂ ਪਿੰਡਾਂ ਦੀ ਸ਼ਾਮਲਾਟ ਸੀ, ਕਿਸੇ ਦੀ ਅਠਾਰਾਂ ਸੌ ਕਿੱਲਾ, ਕਿਸੇ ਦੀ ਦੋ ਹਜ਼ਾਰ ਕਿੱਲਾ, ਕਿਸੇ ਦੀ ਤਿੰਨ ਸੌ, ਕਿਸੇ ਦੀ ਪੰਜ ਸੌ, ਕਿਸੇ ਦੀ ਸੱਤ ਸੌ, ਸਾਡੀ ਦੋ ਸੌ ਬਿਆਸੀ ਕਿੱਲਾ ਸੀ।
ਹੂੰ ਹੂੰ
ਬਾਦਲ ਸਾਹਿਬ ਜੋ ਦੂਜੀ ਵਾਰ ਸਰਕਾਰ ਬਣ ਗਈ, ਸਾਨੂੰ ਨਾਲ ਦੀ ਨਾਲ ਬੁਲਾ ਲਿਆ ਚੰਡੀਗੜ੍ਹ।
ਹੂੰ
ਇੱਥੋਂ ਬਲਕਾਰ ਸਿੰਘ ਸੀ, ਸਾਡੇ ਨਾਲ ਜਾਂਦਾ ਰਿਹਾ।
ਹੂੰ ਹੂੰ
ਡੀ ਸੀ ਸਾਡੇ ਨਾਲ ਜਾਂਦਾ ਹੁੰਦਾ ਸੀ, ਐਸ ਡੀ ਐਮ ਨਾਲ ਜਾਂਦਾ ਸੀ, ਤਹਿਸੀਲਦਾਰਾਂ ਨੇ ਮ- ਪਟਵਾਰੀਆਂ ਦੇ ਨਾਲ ਜਾਣਾ ਹੀ ਜਾਣਾ ਸੀ।
ਹੂੰ ਹੂੰ ਹੂੰ
ਬਲਕਾਰ ਸਿੰਘ ਨੇ ਸਾਥੋਂ ਤੇਲ ਨਹੀਂ ਪਵਾਇਆ।
ਹੂੰ
ਘੱਟ ਤੋਂ ਘੱਟ ਪੰਦਰਾਂ ਵਾਰੀ ਸਾਡੇ ਨਾਲ ਚੰਡੀਗੜ੍ਹ ਗਿਆ, ਪੰਚਾਇਤਾਂ ਜਾਂਦੀਆਂ ਸੀ ਨਾਲ।
ਹੂੰ ਹੂੰ
ਜਦੋਂ ਸਰਕਾਰ ਆ ਗਈ, ਪਹਿਲੇ ਹਫ਼ਤੇ 'ਚ ਸਾਨੂੰ ਬੁਲਾ ਲਿਆ।
ਹੂੰ ਹੂੰ
ਆਪਦੇ ਪੀਏ ਨੂੰ ਕਹਿੰਦਾ ਵੀ ਪਹਿਲਾਂ ਇਹਨਾਂ ਦਾ ਕੰਮ ਕਰਨਾ ਹੈ, ਹੋਰ ਕੰਮ ਨਹੀਂ ਕੋਈ ਕਰਨਾ।
ਹੂੰ ਹੂੰ
ਸਾਡਾ ਤਿੰਨ ਮਹੀਨਿਆਂ 'ਚ ਕੰਮ ਕਰਤਾ, ਸ਼ਾਮਲਾਟ ਸਾਡੇ ਨਾਂ ਕਰਤੀ।
ਹੂੰ
ਅਤੇ ਮੋਟਰਾਂ ਸਾਨੂੰ ਪਾਣੀ ਨੂੰ ਮੈਂ ਆਪ ਕਿਆਰਾ ਲੱਗਦਾ ਲੱਗਦਾ ਅੱਧ 'ਚ ਰਹਿ ਜਾਂਦਾ ਸੀ ਕੱਸੀ ਦਾ ਪਾਣੀ, ਮੋਟਰਾਂ ਹੈ ਨਹੀਂ ਸੀ।
ਹੂੰ ਹੂੰ
ਮੋਟਰਾਂ ਹੁਣ ਸਾਡੇ ਵੇਖ ਜਾ ਕੇ, ਜੇ ਉਹਨੇ ਮੋਟਰਾਂ ਦਿੱਤੀਆਂ ਤਾਂ ਫੇਰ ਹੀ ਛੱਡ ਕੇ ਆਉਂਦੇ ਰਹੇ ਆ।
ਹੂੰ ਹੂੰ
ਮੇਰੇ ਕੁੜਮ ਨੇ ਪਚਾਨਵੇਂ ਹਜ਼ਾਰ ਰੁਪਈਆ ਭਰੀ ਬੈਠਾ ਹੈ। ਇਹ ਆਖਿਆ ਕਹਿੰਦਾ ਅਸੀਂ ਐਂ ਦੇਵਾਂਗੇ, ਐਂ ਦੇਵਾਂਗੇ, ਅਜੇ ਮੋਟਰ ਨਹੀਂ ਮਿਲੀ ਇਹਨਾਂ ਨੂੰ, ਦੋ ਸਾਲ ਹੋ ਗਏ ਸਰਕਾਰ ਬਣੀ ਨੂੰ। ਪਚਾਨਵੇਂ ਹਜ਼ਾਰ ਰੁਪਈਆ ਭਰੀ ਬੈਠਾ, ਨਾ ਤਾਂ ਪੈਸੇ ਮੋੜਦੇ ਆ ਤੇ ਨਾ ਮੋਟਰ ਦਿੰਦੇ ਹੈਗੇ। ਵਣ ਬਰਾਨੀ ਹੋਇਆ ਪਿਆ ਹੈ। ਕਿਸੇ ਦੀ ਮੋਟਰ ਤੇ ਹੈ, ਉਹ ਅਗਲੇ ਦੀ ਮਰਜ਼ੀ ਆ, ਲਵਾ ਦੇ ਨਾ ਲਵਾ ਦੇ ਪਾਣੀ। ਬਾਦਲ ਸਾਹਿਬ ਨੂੰ ਵੋਟ ਪਾਵਾਂਗੇ ਜਿੰਨਾ ਚਿਰ ਅਸੀਂ ਜਿਉਂਦੇ ਹਾਂ ਉਹਦੇ ਕੰਮਾਂ ਨੂੰ। ਸਾਨੂੰ ਸੀਵਰੇਜ ਦਾ ਤੇਰਾਂ ਲੱਖ ਰੁਪਈਆ ਪਾਤਾ ਮੰਡੀ ਨੇ, ਗੋਨੇਆਣਾ ਮੰਡੀ ਨੇ। ਸਾਡੇ ਇੱਥੋਂ ਮੁੰਡਾ ਤੇਜਾ ਸਰਪੰਚ ਹੈਗਾ, ਅਸੀਂ ਮਗਰ ਪਏ ਉਹਦੇ। ਉਹ ਕਹਿੰਦੇ ਵੀ ਮਾਫ ਹੋਣਗੇ ਆਪਣੇ, ਠੀਕ ਹੈ। ਪਿੱਛੇ ਬਲਾੜ ਦੇ ਰਕਬੇ ਦੇ ਵਿੱਚ ਤਾਂ ਸਰਕਾਰ ਨੇ ਪਾਏ ਸੀ, ਉਹਨੇ ਮਿਕਸਲ ਕਮੇਟੀ ਨੇ ਖਰਚੇ ਤੇ ਪਾਏ ਸੀ, ਮੂਹਰੇ ਸਾਨੂੰ ਪੈਸਾ ਪਾਤਾ ਕਰਜ਼ਾ ਕਾਂਗਰਸ ਸਰਕਾਰ ਨੇ। ਕਾਂ ਸਰਕਾਰ ਸਾਨੂੰ ਤੇਰਾਂ ਲੱਖ ਰੁਪਈਆ ਕਰਜ਼ਾ ਪਾਤਾ। ਪਾਣੀ ਗੰਦੇ ਨਾਲੇ ਦਾ ਉਹ ਬਲਾੜ ਵਾਲੇ ਹੀ ਮੁੱਲ ਲੈਂਦੇ ਸੀ, ਅਸੀਂ ਵੀ ਮੁੱਲ ਲੈਂਦੇ ਸੀ। ਸਰਪੰਚ ਮੈਨੂੰ ਆਂਹਦਾ ਆਪਾਂ ਬਾਦਲ ਸਾਹਿਬ ਨੂੰ ਮਿਲਣਾ ਹੈ। ਅਸੀਂ ਦੋ ਵਾਰੀ ਮਿਲੇ, ਕਹਿੰਦੇ ਵੀ ਕਰਾਂਗੇ ਜ਼ਰੂਰ ਤੁਹਾਡਾ ਕੰਮ। ਅਖੀਰ ਉਹ ਨੂੰ ਪਤਾ ਲੱਗ ਗਿਆ ਵੀ ਫਰੀਦਕੋਟ ਨੂੰ ਜਾਣਾ ਅੱਜ ਸਾਢੇ ਅੱਠ ਵਜੇ ਉਹ ਸੜਕ ਲੰਘਣਾ ਹੈ। ਉਹ ਆ ਗਿਆ ਮੇਰੇ ਕੋਲੇ ਸਰਪੰਚ, ਮੈਨੂੰ ਆ ਚਾਚਾ ਆਪਾਂ ਬਾਦਲ ਸਾਹਿਬ ਨੂੰ ਉੱਥੇ ਹੀ ਮਿਲਣਾ ਅੱਜ। ਚਾਲਾਂ ਦਾ ਜਾ ਵੜੇ ਅਸੀਂ, ਗੱਡੀਆਂ ਆਈ ਗਈਆਂ ਆਉਂਗੀਆਂ ਪਿੱਛੇ ਤੁਹਾਨੂੰ ਦੱਸੀਆਂ ਸੂਏ ਤੋਂ, ਸਾਡਾ ਵਾਹਣ ਸੀ ਕਿਲੋਮੀਟਰ ਗਾਹਾਂ। ਉਹਨੇ ਮੇਰੀ ਬਾਂਹ ਫੜ ਲਈ ਇੱਥੋਂ ਸਰਪੰਚ ਨੇ, ਸੜਕ ਦੇ ਵਿਚਾਲੇ ਹੋ ਗਏ ਸੀ ਜਿਵੇਂ ਆਹ ਖੜ੍ਹੇ ਆ, ਅਸੀਂ ਐਂ ਬਾਹਾਂ ਫੜ ਕੇ ਗੱਡੀਆਂ ਆ ਕੇ ਖੜ੍ਹ ਗਈਆਂ। ਡੀ ਐਸ ਪੀ ਸਾਹਿਬ ਉਤਰਿਆ, ਸਾਨੂੰ ਕਹਿੰਦਾ ਵੀ ਭਾਈ ਸਾਹਿਬ ਕੀ ਤਕਲੀਫ ਆ ਤੁਹਾਨੂੰ? ਅਸੀਂ ਕਿਹਾ ਜੀ ਅਸੀਂ ਬਾਦਲ ਸਾਹਿਬ ਨਾਲ ਗੱਲਾਂ ਦੋ ਹੀ ਕਰਨੀਆਂ। ਉਹ ਕਹਿੰਦਾ ਨਹੀਂ ਇੱਥੇ ਨਹੀਂ ਹੁੰਦੀਆਂ, ਦਫ਼ਤਰ 'ਚ ਆਓ ਉੱਥੇ ਕਰੋ ਗੱਲਾਂ। ਅਸੀਂ ਕਿਹਾ ਜੀ ਇੱਥੇ ਮੌਕਾ ਵਿਖਾਉਣਾ ਅਸੀਂ। ਇਹਨੇ S P S P S P ਸਾਹਿਬ ਵੀ ਆ ਕੇ ਉਤਰ ਗਏ। ਉਹ ਹੱਸ ਪਿਆ ਐਸ ਪੀ ਸਾਹਿਬ, ਜਿਵੇਂ ਆ ਮੁੰਡੇ ਇੰਨੀ ਕੁ ਵਾਟ ਦੂਰ ਆ ਕੇ ਇਸ ਕੋਲੇ ਹੱਸ ਪਿਆ, ਕਹਿੰਦਾ ਕੀ ਗੱਲ ਉਹ ਜੱਟੋ, ਜੱਟ ਨੂੰ ਤੁਸੀਂ ਵਾਹਣਾਂ 'ਚ ਘੇਰਦੇ ਐ। ਜਾਣੀ ਉਹਨੇ ਤਾਂ ਖੁਸ਼ੀ ਨਾਲ ਸਾਡੇ ਨਾਲ ਗੱਲ ਕਰੀ। ਅਸੀਂ ਕਿਹਾ ਜੀ ਅਸੀਂ ਮੌਕਾ ਵਿਖਾਉਣਾ ਇੱਥੇ। ਕਹਿੰਦਾ ਠੀਕ ਹੈ, ਸਾਈਡ 'ਤੇ ਹੋ ਜਾਓ। ਉਹਨੇ ਇਸ਼ਾਰਾ ਕਰਤਾ, ਗੱਡੀਆਂ ਟੱਪੀ ਗਏ ਟੱਪੀ ਗਏ। ਜਦੋਂ ਬਾਦਲ ਸਾਹਿਬ ਦੀ ਗੱਡੀ ਆ ਗਈ, ਹੁਣ S S P D D S P ਸਾਹਿਬ ਕੋਲੇ ਖੜ੍ਹੇ ਅਤੇ ਉਹ ਗਾਹਾਂ ਟੱਪਣ ਕਿਵੇਂ, ਖੜ੍ਹ ਗਏ। ਖੜ੍ਹ ਕੇ ਉਹਨੇ ਸੀਸਾ ਕਰਿਆ ਨੀਵਾਂ, ਹੱਸ ਪਿਆ ਬਾਦਲ ਸਾਹਿਬ ਆਪ। ਜਦੋਂ ਹੱਸ ਪਿਆ ਅਤੇ ਕਹਿੰਦਾ ਮੁੰਡਿਓ ਕੀ ਤਕਲੀਫ ਹੈ? ਅਸੀਂ ਕਿਹਾ ਜੀ ਆਹ ਹੱਦ ਹੈ ਸਾਡੀ ਅਤੇ ਬਲਾੜ ਦੀ। ਕਹਿੰਦਾ ਅੱਛਾ, ਐਦੂ ਪਿੱਛੇ ਤਾਂ ਕਮੇਟੀ ਨੇ ਪੈਪ ਪਾਏ ਜਿਹੜੇ ਕਮੇਟੀ ਨੇ ਖਰਚਾ ਭਰਿਆ, ਐਦੂ ਗਾਹਾਂ ਸਾਨੂੰ ਪਤਾ ਖਰਚਾ। ਕਹਿੰਦਾ ਫੇਰ ਅਸੀਂ ਕਿਹਾ ਪਾਣੀ ਇਹ ਵੀ ਮੁੱਲ ਲੈਂਦੇ ਆ ਅਤੇ ਅਸੀਂ ਅਸੀਂ ਵੀ ਮੁੱਲ ਲੈਂਦੇ ਹਾਂ। ਕਹਿੰਦਾ ਅੱਛਾ ਆਹੀ ਗੱਲ ਹੈ। ਵੀ ਇਹਨੂੰ ਕਹਿੰਦਾ ਲੈ ਕਹਿੰਦਾ ਤੇਰਾਂ ਲੱਖ ਰੁਪਈਆ ਮਾਫ ਹੋਇਆ ਸਾਡਾ, ਅਤੇ ਜੇ ਅਸੀਂ ਹੋਰ ਢਿੱਡ ਫੈਲਾਵਾਂਗੇ ਨਾ ਅਤੇ ਉਹਦੇ 'ਚ ਪੈਂਦਾ ਕੁਛ ਨਹੀਂ ਹੁੰਦਾ। ਫਿਰ ਇਹਨੇ ਲਾਰਾ ਲਾਇਆ, ਲੋਕਾਂ ਨੇ ਬਦਲਾਅ ਬਦਲਾਅ ਕਰਕੇ ਵੋਟਾਂ ਪਾਈਆਂ ਇਹਨੂੰ, ਅਤੇ ਐਤਕੀ ਦੇ ਇਲੈਕਸ਼ਨ 'ਚ ਹੀ ਪਤਾ ਲੱਗ ਜੂ।
ਵੀ ਕੌਣ ਚੰਗਾ ਹੈ, ਕੌਣ ਮਾੜਾ ਹੈਗਾ।
ਤੁਹਾਡੇ ਵੱਲੋਂ ਕਿਹਾ ਗਿਆ ਕਿ ਬਾਬਾ ਪ੍ਰਕਾਸ਼ ਸਿੰਘ ਬਾਦਲ ਜਿਹੜੇ ਸਿਆਸਤ ਦੇ ਬੋਰਡ ਮੰਨੇ ਜਾਂਦੇ ਸੀ ਉਹਨਾਂ ਦਾ, ਕਿ ਇਸ ਤੱਕ ਸਾਨੂੰ ਮਿਲਦੇ ਆ, ਜਿਹੜੇ ਆਮ ਆਮ ਦੀਆਂ ਗੱਲਾਂ ਕਰਿਆ ਕਰਦੇ ਸੀ, ਆਮ ਆਮ ਕਰਕੇ ਬਾਨਵੇਂ ਐਮ ਐਲ ਏ ਜਿਤਾਏ ਲੋਕਾਂ ਨੇ, ਕਿਵੇਂ ਦਾ ਨਜ਼ਰ ਆਉਂਦੇ ਆ ਕਿਤੇ?
ਹਾਂ ਹਾਂ ਹਾਂ।
ਜੇ ਉੱਦਾਂ ਗੱਲਬਾਤ ਕਰਦੇ ਆ ਕਿਤੇ ਪਿੰਡਾਂ ਦੇ ਵਿੱਚ ਆ ਕੇ ਦੇਖਿਆ ਤੁਸੀਂ?
ਨਾ, ਆਪਾਂ ਕੋਈ ਵੇਖਿਆ ਨਹੀਂ, ਨਾ ਵੇਖਿਆ ਨਹੀਂ ਆਪਾਂ ਕਿਤੇ ਕੋਈ ਵੀ ਬੰਦਾ।
ਹੂੰ ਹੂੰ
ਚਲੋ ਕੰਮ ਕਰਦੇ ਹੋਣਗੇ ਮਾੜਾ ਮੋਟਾ, ਜਿਵੇਂ ਜਿਵੇਂ ਆਹ ਖਾਲੀ ਬਣ ਗਈ, ਇਹਦੇ 'ਤੇ ਲਾ ਤਾ ਪੰਜ ਸੱਤ ਲੱਖ ਰੁਪਈਆ, ਇਹੋ ਜਿਹੇ ਕੰਮ ਕਰਤੇ। ਜਿਹੜਾ ਖੇਤੀ ਧਿਆਨ ਹੈਗਾ ਉਹ ਇਹ ਝਾਕਦਾ ਨਹੀਂ ਖੇਤੀ ਕੰਨੀ।
ਹੂੰ ਤੇ ਸੀਐਮ ਭਗਵੰਤ ਮਾਨ ਤਾਂ ਕਹਿੰਦੇ ਕਿ ਮੈਂ ਹੀ ਕਿਸਾਨਾਂ ਦਾ ਪੁੱਤ ਹਾਂ ਤੇ ਕਿਸਾਨਾਂ ਦੇ ਹਿੱਤਾਂ ਦੀ ਗੱਲ ਕਰਦਾ।
ਕਿਸਾਨਾਂ ਦੀ ਏਕਤਾ ਦੀ ਕੀ ਗੱਲ ਕਰਦਾ ਹੈ? ਪਾਣੀ ਜ਼ਰੂਰ ਦੇ ਗਿਆ ਐਤਕੀ, ਲਾਈਟ ਵੱਧ ਦੇ ਗਿਆ, ਲਾ ਲਿਆ, ਹੋਰ ਖੇਤੀ ਕੰਨੀ ਕੋਈ ਧਿਆਨ ਨਹੀਂ ਉਹਦਾ।
ਹੂੰ
ਹੁਣ ਆਹ ਤੂੰ ਧਰਨੇ ਲੱਗੇ ਪਏ ਐ, ਉੱਥੇ ਕਿਤੇ ਬਿਆਨ ਦਿੱਤਾ ਇਹਨੇ ਵੀ ਕਿਸਾਨਾਂ ਨੂੰ ਗਲਤ ਮਾਰਦੇ ਆ ਤੁਸੀਂ? ਨਹੀਂ, ਇਹਦਾ ਹੱਕ ਨਹੀਂ ਬਿਆਨ ਦੇਣ ਦਾ। ਸਰਕਾਰ ਦੇ ਨਾਲ ਇਹਨਾਂ ਦੀ ਸਹਿਮਤੀ ਹੈ।
ਹੂੰ
ਕੁਛ ਇਹ ਰੌਲਾ ਪਾਉਣ, ਕੁਛ ਕਿਸਾਨ ਪਾਉਣ, ਅਤੇ ਹੱਲ ਤਾਂ ਹੋ ਸਕਦਾ ਨਾ। ਇਹ ਤਾਂ ਬ ਗੱਲ ਹੀ ਨਹੀਂ ਸੁਣਦਾ ਗਾ। ਫਿਰ ਆਹ ਮਾਸਟਰ ਸੀ ਜਿੰਨੇ, ਉਹਨਾਂ ਨੂੰ ਕਹਿੰਦਾ ਹੁੰਦਾ ਤੁਹਾਨੂੰ ਪੱਕੇ ਕਰਾਂਗੇ ਅਸੀਂ। ਡਾਕਟਰ ਸੀ ਜਿਹੜੇ, ਉਹਨਾਂ ਨੂੰ ਆਂਹਦਾ ਤੁਹਾਨੂੰ ਪੱਕੇ ਕਰਾਂਗੇ ਅਸੀਂ, ਧਰਨੇ ਨਹੀਂ ਅਸੀਂ ਲਾਉਣ ਦਿੰਦੇ। ਪਹਿਲਾਂ ਧਰਨੇ ਲੱਗੀ ਜਾਂਦੇ ਸੀ। ਆਪਾਂ ਧਰਨਾ ਨਹੀਂ ਕੋਈ ਲਾਉਣ ਦੇਣਾ, ਆਪਾਂ ਕਿਤੇ ਵਾਟਰ ਬੱਸ 'ਤੇ ਨਹੀਂ ਚੜ੍ਹਨ ਦੇਣਾ। ਉਹ ਤਾਂ ਉਹਨਾਂ ਦੇ 'ਚ ਤਾਂ ਮਹੀਨੇ 'ਚ ਇੱਕ ਲੱਗਦਾ ਸੀ ਧਰਨਾ, ਦੋ ਚੜ੍ਹਦੇ ਸੀ ਵਾਟਰ ਬਾਕਸਾਂ 'ਤੇ। ਇਹ ਤਾਂ ਵੀਹ ਪੰਜਾਹ ਵਾਟਰ ਬਾਕਸਾਂ 'ਤੇ ਚੜ੍ਹਦੇ ਆ। ਅਤੇ ਧਰਨਾ ਜਿੰਨੇ ਮੰਤਰੀ ਆ ਸਾਰਿਆਂ ਦੇ ਬਾਰਾਂ 'ਚ ਲੱਗੇ ਪਏ ਆ ਕਿ ਨਹੀਂ? ਸਾਰਿਆਂ ਦੇ ਦਫ਼ਤਰ ਮੂਹਰੇ ਲੱਗੇ ਪਏ ਆ ਕਿ ਨਹੀਂ? ਇਹ ਹਟਾ ਲਏ ਧਰਨੇ।
ਹੁਣ ਮੰਤਰੀਆਂ ਨੇ
ਫਿਰ ਇਹ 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 ਕਹਿੰਦਾ ਹੁੰਦਾ ਸੀ ਮੈਂ ਆਪਦੇ ਬੈਨਰ ਨਹੀਂ ਲਾਉਂਦਾ, ਮੈਂ ਆਪਦੀ ਫੋਟੋ ਨਹੀਂ ਲਾਉਂਦਾ। ਬਾਦਲ ਸਾਹਿਬ ਨੇ ਫੋਟੋ ਲਾ ਲਈ, ਕੈਪਟਨ ਸਾਹਿਬ ਨੇ ਫੋਟੋ ਲਾ ਲਈ, ਇਹਦੀਆਂ ਫੋਟੋਆਂ ਲੱਗੀਆਂ ਨਹੀਂ? ਥਾਂ ਥਾਂ ਲੱਗੀਆਂ ਪਈਆਂ ਕਿ ਨਹੀਂ?
ਇਹ ਤੇ ਕਹਿੰਦੇ ਸੀ।
ਹੁਣ ਤੂੰ ਇੱਕ ਹੋਰ ਲਾ ਲਾ, ਗਰੀਬ ਬੰਦੇ ਆ, ਆਹ ਗਰੀਬ ਬੰਦਾ ਹੈ ਜਮਾਂ, ਇਹਨੂੰ ਪੰਦਰਾਂ ਸੌ ਰੁਪਈਆ ਪੈਨਸ਼ਨ ਆਉਂਦੀ ਹੈ, ਇਹ ਆਪਦਾ ਗੁਜ਼ਾਰਾ ਤਾਂ ਕਰਦਾ ਨਾ, ਪੰਜਾਹ ਰੁਪਈਆ ਨਾਲ ਰੋਟੀ ਤਾਂ ਖਾਂਦਾ ਨਾ। ਇਹਨੂੰ ਪੁੱਛਿਆ ਕਿ ਅੱਜ ਬਾਈ ਕਿ ਤੇਈ ਦਿਨ ਵੱਧ ਹੋ ਗਏ ਉੱਤੋਂ ਦੀ, ਇਹ ਕਿੱਥੋਂ ਰੋਟੀ ਖਾਊਗਾ?
ਪੈਨਸ਼ਨ ਦੀ ਗੱਲ ਕੀਤੀ, ਪੱਚੀ ਸੌ ਪੈਨਸ਼ਨ ਦਾ ਵਾਅਦਾ ਕੀਤਾ ਸੀ, ਪੱਚੀ ਸੌ ਮਿਲ ਰਹੀ ਹੈ ਪੈਨਸ਼ਨ?
ਨਾ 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 ਨਾ, ਪੰਦਰਾਂ ਸੌ ਵੀ ਨਹੀਂ ਮੌਕੇ 'ਤੇ ਮਿਲਦਾ। ਇਹਨੂੰ ਪੁੱਛ ਤਾਂ ਲੈ ਵੀ ਅੱਜ ਅੱਜ ਇੱਕੀ ਤਰੀਕ ਹੋ ਗਈ ਨਾ, ਚਾਰ ਤਰੀਕ ਨੂੰ ਪੰਜ ਨੂੰ ਆਉਂਦੀਆਂ ਹੁੰਦੀਆਂ ਪੈਨਸ਼ਨਾਂ, ਅਤੇ ਅੱਜ ਵੇਲੇ ਪੰਦਰਾਂ ਸੋਲਾਂ ਦਿਨ ਵੱਧ ਹੋ ਗਏ। ਅਤੇ ਜਿਹੜੇ ਬੰਦੇ ਨੇ ਗਰੀਬ ਨੇ, ਕਿਸੇ ਨੇ ਆਟਾ ਲਿਆਉਣਾ, ਕਿਸੇ ਨੇ ਖੰਡ ਲਿਆਉਣੀ, ਕਿਸੇ ਨੇ ਦੁੱਧ ਲਿਆਉਣਾ, ਉਹ ਕਿਵੇਂ ਵੀਹ ਦਿਨ ਕੱਢੂਗਾ?
ਆਟਾ ਲਿਆਉਣ ਦੀ ਲੋੜ ਨਹੀਂ, ਪਿੰਡਾਂ ਦੇ ਵਿੱਚ ਹੁਣ ਰਾਸ਼ਨ ਵੰਡਣ ਦੇ ਲਈ ਪੀਸਿਆ ਪਸਾਇਆ ਆਟਾ ਹੀ ਆ ਰਿਹਾ।
ਕੁਛ ਇੱਥੇ ਕੀ ਇੱਕ ਵਾਰੀ ਵੰਡ ਕੇ ਗਏ ਹੈਗੇ, ਇਹਨਾਂ ਨੂੰ ਪੁੱਛ ਲਓ। ਹਾਂ, ਉਹ ਇਹਨਾਂ ਨੂੰ ਪੁੱਛ ਹੁਣ, ਸਾਡੇ ਬਾਰੇ ਤਾਂ ਇਹ ਕੁਛ ਨਹੀਂ ਸੋਚਦਾ ਗਾ।
ਸਰਕਾਰ ਵੱਲੋਂ ਆਟਾ ਵੰਡਿਆ ਜਾ ਰਿਹਾ, ਕਿਵੇਂ ਮਿਲ ਰਿਹਾ ਤੁਹਾਨੂੰ ਆਟਾ?
ਇਹ ਕਿਸੇ ਨੂੰ ਦੇ ਗਏ, ਕਿਸੇ ਨੂੰ ਨਹੀਂ ਦੇ ਕੇ ਗਏ।
ਕਿਉਂ, ਕੀ ਗੱਲ ਹੋਈ ਵੰਡੀ?
ਕੀ ਪਤਾ, ਦੋ ਦਿਨ ਆਏ ਸੀ ਜਿਹੜੇ ਤਾਂ ਦੋ ਦਿਨਾਂ ਚ ਲੈ ਗਏ ਲੈ ਗਏ, ਬਾਕੀ ਬਸ ਉਸ ਤੋਂ ਬਾਅਦ ਉਹ ਆਏ ਹੀ ਨਹੀਂ।
ਅੱਛਾ ਜੀ, ਫਿਰ ਉਹਨਾਂ ਦਾ ਕੱਟਿਆ ਗਿਆ ਫਿਰ ਜਿਨ੍ਹਾਂ ਨੇ ਨਹੀਂ?
ਹਾਂਜੀ। ਕੱਟਿਆ ਗਿਆ ਬਾ, ਉਹ ਦ- ਦਿਖਾ ਗਏ ਜਿਹੜੇ ਦ- ਦੇਣ ਵਾਲੇ ਸੀ।
ਕਿਉਂ ਜੀ ਬਾਈ ਜੀ, ਇਦਾਂ ਹੀ ਹੋਇਆ ਜੀ?
ਇੱਦਾਂ ਹੀ ਹੋਇਆ। ਮੇਰੇ ਕੋਲੇ ਅੱਜ ਬੰਦੇ ਪੰਜ ਆ ਕੇ ਗਏ ਘੱਟੋ ਘੱਟ ਇਹ ਤੋਂ ਪਹਿਲਾਂ। ਉਹ ਕਹਿੰਦੇ ਅਸੀਂ ਦਸ ਪੰਦਰਾਂ ਬੰਦਿਆਂ ਦੇ ਤਾਂ ਸਾਡੇ ਧਿਆਨ 'ਚ ਹੈ, ਬਾਕੀ ਲਿਸਟ ਬਣਾਵਾਂਗੇ।
ਉਹ ਜਿਹੜੇ ਪਹਿਲਾਂ ਸਾਡੇ ਕੋਲ ਡਿਪੂ ਵਾਲੇ ਆਉਂਦੇ, ਸਾਡੇ ਕੋਲ ਉਹਨਾਂ ਦਾ ਨੰਬਰ ਸੀਗਾ।
ਹੂੰ
ਉਹਦੇ ਨੇ ਜਦੋਂ ਸੰਪਰਕ ਕੀਤਾ, ਮੈਂ ਫੋਨ ਲਾ ਕੇ, ਉਹ ਕਹਿੰਦਾ ਵੀ ਸਾਡੇ ਤਾਂ ਬਾਰੀ ਬਦਲਤੀ ਇਹਨਾਂ ਨੇ, ਉਹ ਐਗਰੋ ਮਹਿਕਮੇ ਨੂੰ ਦਿੱਤਾ ਕਹਿੰਦਾ।
ਹੂੰ ਹੂੰ
ਉਹਨਾਂ ਦਾ ਕਿਸੇ ਕੋਲੇ ਨੰਬਰ ਨਹੀਂ ਸੀ, ਨਾ ਸਾਨੂੰ ਉਹਨਾਂ ਤੋਂ ਮਿਲਿਆ ਕੋਈ ਨੰਬਰ।
ਹੂੰ
ਹੁਣ ਕੋਈ ਉਹਨਾਂ ਦਾ ਨੰਬਰ ਨੂੰਬਰ ਲਏ ਤੋਂ ਗੱਲਬਾਤ ਪਤਾ ਕਰੇ ਤਾਂ ਪਤਾ ਲੱਗੂਗਾ।
ਸਰਕਾਰ ਤਾਂ ਫਲੈਕਸ ਬੋਰਡ ਲਾ ਰਹੀ ਹੈ, ਕਹਿ ਰਹੀ ਹੈ ਕਿ ਇਮਾਨਦਾਰੀ ਦੇ ਵੱਡੇ ਵੱਡੇ ਪ੍ਰਚਾਰ ਕਰ ਰਹੀ ਹੈ, ਕਹਿੰਦੀ ਸਰਕਾਰ ਹੀ ਬੜੀ ਇਮਾਨਦਾਰ ਹੈ।
ਸਰਕਾਰ ਇਮਾਨਦਾਰ ਕਰੀ ਜਾਂਦੀ ਹੈ, ਸਾਡੇ ਪਿੰਡ ਤਾਂ ਇਕੱਲੀ ਇੱਕ ਗਰਾਂਡ ਆ, ਇਕੱਲੀ ਖਾਲੀ ਦੇ ਪੈਸੇ ਲੱਗੇ ਆ।
ਇਹ ਵੀ ਪਹਿਲਾਂ ਦੇ ਪੈਸੇ ਸੀ।
ਪਹਿਲਾਂ ਵਾਲੇ ਪੈਸੇ ਪਏ, ਹੋਰ ਕਿਸੇ ਪਾਸੇ ਕੋਈ ਪੈਸਾ ਨਹੀਂ ਆਇਆ।
ਅੱਛਾ, ਤੇ ਦੋ ਸਾਲਾਂ ਦਾ ਵਿਕਾਸ ਹੋਇਆ ਕੁਝ?
ਕੋਈ ਵਿਕਾਸ ਨਹੀਂ, ਸਾਡੇ ਤਾਂ ਇਕੱਲੀ ਆਹ ਨਾਲੀ ਬਣੀ ਹੈ ਇਕੱਲੀ।
ਆਹ ਬਣੀ ਇਕੱਲੀ ਨਾਲੀ। ਇਹ ਤੇਰਾਂ ਲੱਖ ਰੁਪਈਆ ਸਾਡਾ ਪਹਿਲਾਂ ਦਾ ਡੀਸੀ ਦਫ਼ਤਰ ਪਿਆ ਸੀ ਜ- ਇਹ ਪੰਚਾਇਤਾਂ ਦਾ, ਉਹ ਪੈਸੇ ਲੱਗੇ ਆ।
ਆਈ ਹੋ। ਹੂੰ
ਨਵੀਂ ਗ੍ਰਾਂਟ ਭਗਵੰਤ ਮਾਨ ਦੇ ਰਾਜ ਦੀ ਕੋਈ ਨਹੀਂ ਆਈ।
ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਕਿਵੇਂ ਦਾ ਲੱਗਦਾ ਪੰਜਾਬ ਸਰਕਾਰ ਕਿਵੇਂ ਆ?
ਪੰਜਾਬ ਸਰਕਾਰ ਕੀ, ਪੰਜਾਬ ਸਰਕਾਰ ਖਤਮ ਹੋਊਗੀ ਜਦੋਂ ਕ- ਕੰਮ ਹੀ ਨਹੀਂ ਹੋ ਰਿਹਾ ਕੋਈ।
ਹਾਂ, ਬਠਿੰਡਾ ਸੀਟ ਤੋਂ ਕੌਣ ਜਿੱਤ ਸਕਦਾ? ਲੱਖਾ ਸਿਧਾਣਾ, ਆਮ ਆਦਮੀ ਪਾਰਟੀ ਵੱਲੋਂ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਟਿਕਟ ਦੇ ਦਿੱਤੀ ਗਈ ਹੈ, ਤਾਂ ਬੀਬਾ ਹਰਸਿਮਰਤ ਕੌਰ ਬਾਦਲ ਦੀ ਗੱਲ ਜੀ।
ਇਹ ਅਜੇ ਟਾਈਮ ਪਿਆ, ਇਹ ਟਾਈਮ ਪਿਆ ਅਜੇ।
ਨਹੀਂ, ਵੋਟਾਂ ਦਾ ਐਲਾਨ ਹੋ ਗਿਆ ਜੀ, ਚੋਣਾਂ ਹੋਣੀਆਂ ਨੇ ਇੱਕ ਜੂਨ ਜੀ।
ਹੋ ਗਿਆ, ਹੋ ਗਿਆ, ਪਰ ਅਜੇ ਲੰਮਾ ਅਰਸਾ ਹੈਗਾ, ਇਹਦੇ 'ਚ ਵਾ ਬਦਲਦੀ ਰਹਿੰਦੀ ਹੈ, ਇਹ ਨਹੀਂ ਪਤਾ ਜੇ ਕੀ ਕੁਛ ਹੋਣਾ।
ਹੂੰ ਹੂੰ ਕਿਹਦੇ ਤੋਂ ਸੰਤੁਸ਼ਟੀ ਹੈ? ਪਿਛਲੀ ਸਰਕਾਰ ਅਕਾਲੀ ਦਲ ਦੀ ਗੱਲ ਕਰੀਏ ਆਪਾਂ, ਕਿਵੇਂ ਬੀਬਾ ਹਰਸਿਮਰਤ ਬਾਦ ਕੌਰ ਬਾਦਲ ਵੱਲੋਂ ਜਿਹੜੀਆਂ ਸ- ਅ, ਲੋਕਾਂ ਨੂੰ ਸੇਵਾਵਾਂ ਦਿੱਤੀਆਂ ਗਈਆਂ, ਰਾਸ਼ਨ ਕਾਰਡਾਂ ਦੀ ਗੱਲ ਹੋਵੇ, ਉਦੋਂ ਜਿਹੜਾ ਕਣਕ ਹੈ ਡਿਪੂਆਂ ਤੇ ਆਉਂਦੀ ਹੈ ਤਾਂ ਮਿਲ ਜਾਂਦੀ ਸੀ ਪੂਰੀ?
ਜਿੰਨੀਆਂ ਜਿੰਨੀਆਂ ਸਹੂਲਤਾਂ ਇਹ ਬਾਦਲ ਦੇ ਰਾਜ 'ਚ ਲੋਕਾਂ ਨੂੰ ਮਿਲੀਆਂ, ਉਨੀਆਂ ਮਿਲੀਆਂ ਨਹੀਂ ਕਿਸੇ ਨੂੰ।
ਹੂੰ ਠੀਕ ਹੈ। ਕਿਵੇਂ ਠੀਕ ਲੱਗਦਾ ਸੀ ਬਾਦਲ ਸਾਹਿਬ ਦਾ ਰਾਜ?
ਹਾਂ, ਬਾਦਲ ਸਾਹਿਬ ਦਾ ਰਾਜ ਸਹੀ ਸੀ ਅਤੇ ਸਹੂਲਤਾਂ ਮਿਲੀਆਂ ਵੀ ਬਹੁਤ।
ਹੂੰ ਤਾਂ ਕਾਂਗਰਸ ਦੀ ਸਰਕਾਰ ਗੱਲ ਕਰੀਏ ਕਿਵੇਂ ਰਹੀ?
ਕਾਂਗਰਸ ਦੀ ਸਰਕਾਰ ਤਾਂ ਚੱਲਣ ਹੀ ਨਹੀਂ ਦਿੱਤੀ। ਅੱਜ ਚੰਨੀ ਸਾਹਿਬ ਚੱਲ ਜਾਂਦੇ ਕੁਛ ਨਾ ਕੁਛ ਠੀਕ ਸੀ।
ਹੂੰ ਤੇ ਸੀਐਮ ਭਗਵੰਤ ਮਾਨ ਕਿਵੇਂ ਰਹੇ ਆ?
ਮੋਦੀ ਨੇ ਜਮਾ ਮਾਰਤੇ, ਮੋਦੀ ਨੇ ਜਮਾ ਮਾਰਤੇ, ਮੋਦੀ ਨੇ ਜਮਾ ਮਾਰਤੇ।
ਹਾਂ, ਭਗਵੰਤ ਮਾਨ ਨੇ ਤਾਂ।
ਹੂੰ
ਸਾਲ ਦਾ ਪਾਰ ਲੋਕ ਕਿਸਾਨ ਉੱਥੇ ਬੈਠੇ ਰਹੇ ਆ ਦਿੱਲੀ, ਬੈਠੇ ਰਹੇ ਨਾ, ਘਰੋਂ ਬੇਘਰ ਹੋ ਗਏ, ਤੇ ਹੁਣ ਵੀ ਬੈਠੇ ਆ ਉੱਥੇ।
ਹੂੰ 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 ਹੂੰ
ਉਹ ਗੱਲ ਨਹੀਂ ਸੁਣਦਾ, ਸੁਣਦਾ ਕਾਹਤੋਂ ਨਹੀਂ ਵੀ? ਸੁਣੇ ਕਿਸਾਨਾਂ ਦੀ ਸੁਣਨੀ ਚਾਹੀਦੀ ਆ ਉਹਨੂੰ।
ਹੁਣ ਵੋਟਾਂ ਲੈਣ ਆਉਣਗੇ?
ਵੋਟਾਂ ਲੈਣ ਆਉਣਗੇ, ਮੈਂ ਤਾਂ ਕਹਿੰਦਾ ਪਾਓ ਨਾ ਉਹਨਾਂ ਨੂੰ, ਅਸੀਂ ਤਾਂ ਪਾਉਂਦੇ ਨਹੀਂ ਗੇ ਉਹਨਾਂ ਨੂੰ ਵੀ।
ਹੂੰ ਹੂੰ
ਉਹ ਕभी ਨਾ ਜਵਾਬ ਦੇ ਸਿੱਧਾ।
ਹੂੰ
ਹੁਣ ਇਕੱਲੇ ਇਕੱਲੇ ਜਵਾਕ ਆ ਘਰੇ ਤੇ ਬੰਦਾ ਇਕੱਲਾ ਜਾਂਦਾ ਉੱਥੇ ਵੋਟਾਂ, ਉੱਥੇ ਬੈਠੂਗਾ ਕਿ ਧਰਨੇ ਤੇ ਕਿ ਘਰੇ ਕੰਮ ਕਰੂ?
ਹੂੰ
ਮੋਦੀ ਨੂੰ ਮਾੜਾ ਮਾੜਾ ਸਮਝਾਓ ਵੀ, ਉਹ ਮੰਨ ਜਾ ਤੂੰ ਵੀ, ਕਿਸਾਨ ਬੈਠੇ ਆ, ਜਵਾਕ ਨਿੱਕੇ ਨਿੱਕੇ ਬੈਠੇ, ਕੁੜੀਆਂ ਬੁੜੀਆਂ ਬੈਠੀਆਂ ਉੱਥੇ, ਤੇ ਵੀ ਤੂੰ ਮੰਨ ਮਾੜਾ ਮੋਟਾ।
ਹੂੰ ਹੂੰ ਹੁਣ ਅ, ਕਾਫੀ ਕਾ- ਕਾਫੀ ਲੰਬਾ ਜਿਹੜਾ ਧਰਨਾ ਚੱਲ ਗਿਆ, ਕਾਫੀ ਲੰਬਾ
ਹਾਂ, ਪਿਛਲੀ ਵਾਰ ਸਾਲ ਸਾਲ ਚੱਲ ਗਿਆ, ਪਿਛਲੀ ਵਾਰ ਸਾਲ ਚੱਲ ਗਿਆ ਤੇ ਦੋ ਸਵਾ ਦੋ ਮਹੀਨੇ ਡੂੜੂ ਹੋਣ ਹੋ ਗਿਆ ਤੇ ਜਮਾਂ ਗੱਲ ਸੁਣਦਾ ਨਹੀਂ, ਪੂਰਾ ਨਹੀਂ ਸੁਣਦਾ ਉਹ।
ਹੂੰ ਹੋ ਗਿਆ ਜੀ। ਹੁਣ ਕਿਸਾਨਾਂ ਵੱਲੋਂ ਫਸਲ ਵੀ ਕਟਾਈ ਹੋਣੀ ਹੈ
ਨਹੀਂ, ਜਮਾਂ ਨਹੀਂ ਸੁਣਦਾ ਉਹ, ਪੂਰਾ ਵੀ ਨਹੀਂ ਸੁਣਦਾ ਨਾ ਉਹ ਸੁਣੇ ਨਾ।
ਕਿਸਾਨਾਂ ਵੱਲੋਂ।
ਕਿਸਾਨਾਂ ਅਸੀਂ ਤੁਹਾਨੂੰ ਦੱਸੀ ਜਾਂਦੇ ਹਾਂ ਤੇ ਮੋਦੀ ਦੀ ਗੱਲ ਉਹ ਦੱਸ- ਦੱਸਣ ਨਾ ਜਾ ਕੇ ਵੀ ਜੱਟ ਤੰਗ ਤੰਗ ਹੋਏ ਪਏ ਐ। ਹੁਣ ਕੱਲੇ ਮੈਂ ਕੱਲਾ ਐ, ਮੈਂ ਇੱਦਾਂ ਤੇ ਪੰਜ ਦਿਨ ਲਾ ਕੇ ਆਇਆਗਾ, ਮੈਂ ਮੈਂ ਦਿੱਲੀ ਦਸ ਦਿਨ ਲਾ ਕੇ ਆਇਆ ਸੀ।
ਫਿਰ ਫਸਲ ਵੀ ਆ ਰਹੀ ਹੈ, ਫਸਲ।
ਫਸਲ ਵੀ ਆ ਰਹੀ ਹੈ, ਪਾਣੀ ਵੀ ਲਾਉਣਾ ਹੈ, ਘਰੇ ਬਾਰ ਬਾਰ ਘਰ ਹੈ, ਨਿਗਾਹ ਵੀ ਰੱਖਣੀ ਜਵਾਕਾਂ ਦੀ ਵੀ।
ਹੂੰ
ਵੀ ਉਹ ਮੋਦੀ ਮੈਂ ਸੋਚਣਾ ਮਾੜਾ ਮੋਟਾ, ਮੋਦੀ ਸਮਝਾਓ ਮੋਦੀ ਨੂੰ ਵੀ ਕਹੇ।
ਹੂੰ ਹੂੰ ਠੀਕ ਹੈ।
ਹਨਾ, ਮੋਦੀ ਨੂੰ ਸੋਚਣਾ ਚਾਹੀਦਾ ਮਾੜਾ ਮੋਟਾ ਲੋਕਾਂ ਵਾਸਤੇ।
ਬਿਲਕੁਲ ਜੀ ਜੀ।
ਤੇ ਮੋਦੀ ਨਾਲ ਜਿਹੜੇ ਸਮਾਂ ਚੈਨਲ ਆ ਉਹ ਬੰਦ ਕਰ ਛੱਡੇ ਸਮਾਂ, ਜਿਹੜੇ ਦਿੰਦੇ ਆ
ਜਿਹੜਾ ਮੀਡੀਆ ਬੋਲਦਾ ਉਹਨਾਂ ਨੂੰ ਬੰਦ।
ਉਹ ਹਾਂ ਬੰਦ ਕਰ ਛੱਡੇ ਆ, ਮੀਡੀਆ ਬੰਦ ਕਰ ਛੱਡੇ ਜਮਾ।
ਹੂੰ
ਵੀ ਉਹ ਵੀ ਚਲਾਉਣ ਨਾ, ਵੀ ਸਰ ਦੱਸਣ ਕਿਸਾਨਾਂ ਦੀ ਸਾਰੀ ਗੱਲ ਸੁਣਨ, ਸਾਰੇ ਇੱਕ ਹੋਣ ਇਹ ਵੀ ਆਪਾਂ ਵੀ ਹੁਣ।
ਹੂੰ ਹੂੰ ਹੂੰ
ਹਾਂ, ਸੜੇ ਪਾਣੀ ਪਾਈ ਜਾਂਦੇ ਉੱਥੇ ਜਾਂਦੇ ਆ, ਉੱਥੇ ਮੁੰਡਾ ਮਾਰਿਆ ਵੀ ਮਰਿਆ ਨਹੀਂ, ਇਕੱਲਾ ਮੁੰਡਾ ਸੀ ਵਿਚਾਰਾ, ਉਹ ਮਰ ਗਿਆ, ਉਹ ਘਰ ਬੇਘਰ ਹੋ ਗਿਆ ਜਮਾ।
ਹੂੰ
ਤੇ ਫਿਰ ਉੱਥੇ ਦੂਜਿਆਂ ਦੇ ਅਸੂ ਅਸੂ ਦੇ ਗੋਲੇ ਮਾਰੀ ਜਾਂਦੇ ਆ ਮੁੜ ਕੇ ਇਹ ਜਾਂਦੇ ਆ ਧਰਨਿਆਂ 'ਤੇ ਜਦੋਂ, ਫਿਰ ਆਹ ਨੂੰ ਡਰ ਰਹਿੰਦਾ ਵੀ ਬੰਦਾ ਆ ਗਿਆ, ਨਹੀਂ ਪਤਾ ਕੀ ਕਰ ਕੀ ਕਰ ਸਕਦਾ ਹੈ ਨਾ।
ਹੂੰ ਹੂੰ
ਵੀ ਇਹ ਸਾਰੀ ਸਰਕਾਰਾਂ ਨੂੰ ਵੇਖਣਾ ਚਾਹੀਦਾ ਵੀ ਆਪਾਂ ਪੰਜਾਬ ਚਲਾਉਣਾ ਕਿਵੇਂ ਹੈ ਤੇ ਕਿਵੇਂ ਚਲਾਈਏ, ਵੀ ਇਕੱਠੇ ਹੋ ਕੇ ਚਲਾਈਏ ਪੰਜਾਬ ਸਾਰਾ ਫੇਰ ਚੱਲੂਗਾ, ਐ ਨਹੀਂ ਚੱਲਦਾ।
ਹੂੰ ਹੂੰ ਹੂੰ
ਹੁਣ ਸਰਕਾਰ ਬਣ ਕੇ ਕੁਰਸੀ ਰੱਖ ਬਣ, ਮੈਂ ਬੈਠਾ ਵੀ ਮੈਂ ਬਣ ਜਾ ਕੁਰਸੀ ਤੇ, ਉਹ ਕਹਿੰਦਾ ਮੈਂ ਬਣ ਬਹਿ ਜਾ ਕੁਰਸੀ ਤੇ, ਤਾਂ ਮੈਨੂੰ ਸਾਰੇ ਬੈਠੇ ਐ ਵੀ ਪੰਜਾਬ ਚਲਾਉਣ ਵੀ ਵੇਖੋ ਸਕੀਮ ਕਿਵੇਂ ਚੱਲੂਗੀ, ਚਲਾਓ ਸਾਰੀ ਸਕੀਮ ਨਾਲ ਚਲਾਓ ਵੀ ਕਿਵੇਂ ਪੰਜਾਬ ਕਿਵੇਂ ਚੱਲਣਾ ਉਵੇਂ ਚਲਾਓ।
ਹੂੰ ਅੱਜ ਐਮਐਸਪੀ ਦੇ ਲਈ ਉੱਥੇ ਮੋਦੀ ਸਰਕਾਰ ਨੂੰ ਘੇਰਨ ਦੇ ਲਈ ਦਿੱਲੀ ਦੇ ਵਿੱਚ ਪਹੁੰਚਿਆ ਜਾਣਾ ਸੀ ਕਿਸਾਨਾਂ ਵੱਲੋਂ, ਪਰ ਜਦੋਂ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਨੇ ਆਉਣਾ ਸੀ ਤਾਂ ਉਦੋਂ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਦੇਵਾਂਗੇ ਐਮਐਸਪੀ, ਸਾਡੀ ਸਰਕਾਰ ਬਣਾਓ। ਸਰਕਾਰ ਬਣਾਤੀ ਗਈ, ਬਾਨਵੇਂ ਐਮਐਲਏ ਜਿਤਾ ਦਿੱਤੇ ਗਏ, ਫਿਰ ਕਿਉਂ ਨਹੀਂ ਦਿੱਤੀ ਗਈ ਇਸ ਸਭ ਨੂੰ?
ਭਗਵੰਤ ਮਾਨ ਦੀ ਆਹ ਵੱਜਦੇ ਹੁਣ ਹੈਗੀ ਸਰਕਾਰ ਹੈਗੀ ਤੇ ਨਹੀਂ ਭਗਵੰਤ ਮਾਨ ਦੀ ਸਰਕਾਰ ਹੈ, ਇਹ ਬੰਦੇ ਨੂੰ ਤੇ ਪੁਲਿਸ ਦੇ ਗਾਂਹ ਟੱਪਣ ਨਹੀਂ ਦਿੱਤੇ, ਬੰਦੇ ਟਪਾ ਸਕਦੇ ਸੀ ਗਾਂਹ ਬਾਰਡਰ ਵੀ ਜਾਓ ਤਾਂ ਦਿੱਲੀ ਜਾਓ ਵੀ, ਇਹਨਾਂ ਬੰਦਿਆਂ ਨੇ ਕਿਉਂ ਨਹੀਂ ਜਾਣ ਦਿੱਤੇ ਗਾਂਹ ਬੰਦੇ, ਜਾਣ ਕਿਉਂ ਨਹੀਂ ਦਿੱਤੇ ਵੀ ਬੰਦੇ ਨੇ?
ਹੂੰ
ਇਹ ਵੀ ਕਹਿੰਦੇ ਸੀ ਵੀ ਪੁਲਿਸ ਵੀ ਅਸੀਂ ਤੋੜ ਕਿੱਥੋਂ ਟਪਾਉਂਦੇ ਹਾਂ ਬਾਰਡਰ ਭੰਨ ਕੇ, ਇਹ ਉੱਥੇ ਗਏ ਨਹੀਂ, ਜਾ ਕੇ ਖੜੇ ਨਹੀਂ ਗਏ।
ਹੂੰ
ਤੇ ਮੁੰਡਾ ਮਾਰਿਆ ਇਹਨਾਂ ਨੇ, ਉਹ ਇਕੱਲਾ ਮਰ ਗਿਆ ਤੇ ਘਰੋਂ ਬੇਘਰ ਹੋ ਗਿਆ। ਇਹ ਪੁਲਿਸ ਆਪਣੇ ਕੋਲ ਤਾਂ ਕਿੱਥੇ ਸੀਗੀ? ਆਪਣੇ ਪੰਜਾਬ 'ਚ ਮੁੰਡਾ ਮਰਿਆ ਉਹ, ਤੇ ਪੰਜਾਬ ਆਪਣੀ ਹੈ ਨਹੀਂ ਸੀ ਉੱਥੇ, ਪੁਲਿਸ ਵਾਲੇ ਆਪਣੀ ਹੈ ਨਹੀਂ ਪੰਜਾਬ ਦੀ ਪੁਲਿਸ ਕਿੱਥੇ ਆ ਉਹ?
ਹੂੰ ਹੂੰ
ਉਹਦਾ ਬਾਰਡਰ ਘੇਰ ਸਕਦੇ ਆ, ਇਹ ਬਾਰਡਰ 'ਤੇ ਖੜ੍ਹ ਨਹੀਂ ਸਕਦੇ ਆਪਣੇ ਬੰਦੇ ਜਾ ਕੇ ਉੱਥੇ ਖੜ੍ਹ ਸਕਦੇ ਕਿ ਨਹੀਂ ਖੜ੍ਹ ਸਕਦੇ?
ਜੀ, ਬਿਲਕੁਲ ਜੀ।
ਖੜ੍ਹ ਸਕਦੇ ਨਾ। ਇਹ ਕਿੱਥੇ ਸੀ ਉਦੋਂ?
ਹੂੰ
ਇੱਥੇ ਤਾਂ ਹਜ਼ਾਰਾਂ ਬੰਦਾ ਲਈ ਫਿਰਦੇ ਆ ਪੁਲਿਸ ਦੇ ਨਾਲ ਤਾਂ ਆਪਦੇ ਇਹ, ਤੇ ਉੱਥੇ ਬੜੇ ਲੋਕਾਂ ਨਾਲ ਖੜ੍ਹਦੇ ਨਹੀਂ ਭੋਰਾ ਵੀ ਜਾ ਕੇ ਇਹ।
ਇੱਥੇ ਕਹਿੰਦੇ ਕਿ ਅਸੀਂ ਤਾਂ ਆਮ ਘਰਾਂ ਦੇ ਹਾਂ, ਸਾਡੇ ਨਾਲ ਸਿਕਿਉਰਿਟੀ ਨਹੀਂ ਹੈਗੀ ਸਕੈਂਗ।
ਹਾਂ, ਸਿਕਿਉਰਿਟੀ ਹੈ ਨਹੀਂ ਕਿ ਕਿੰਨੀ ਸਿਕਿਉਰਿਟੀ ਇਹਨਾਂ ਨਾਲ, ਇਹ ਘਰਾਂ ਦੀ ਕਿੰਨੀ ਹੈਗੀ ਤੇ ਆਪਦੇ ਨਾਲ ਕਿੰਨੀ ਹੋਊਗੀ ਭਗਵੰਤ ਮਾਨ ਨਾਲ। ਹੁਣ ਮੈਂ ਕਹਿੰਦੇ ਇਕੱਲੇ ਬਾਦਲ ਗਲੀ ਫਿਰਦੇ ਸਿਕਿਉਰਿਟੀ ਵੀ ਮੈਂ ਲੈਂਦਾ ਨਹੀਂ, ਹੁਣ ਕਿੰਨੀ ਇਹਦੇ ਕੋਲ ਸਿਕਿਉਰਿਟੀ ਬਹੁਤ ਲਈ ਫਿਰਦਾ ਨਾ।
ਹੂੰ
ਤੇ ਉੱਥੇ ਜਦੋਂ ਬਾਰਡਰਾਂ ਲੋਕ ਜਾ ਕੇ ਬੈਠੇ ਆਏ ਤੇ ਉੱਥੇ ਸਿਕਿਉਰਿਟੀ ਲਾ ਸਕਦਾ ਜੱਟਾਂ ਦੇ? ਜੇ ਸੋਚ ਛੋਟੇ ਨਾ ਇਹ ਜੱਟਾਂ ਦੀ ਸਿਕਿਉਰਿਟੀ ਲਾ ਸਕਦਾ ਉੱਥੇ, ਰਾਤ ਨੂੰ ਰਾਖੀ ਰੱਖ ਸਕਦੇ ਆ ਵੀ ਰਾਤ ਨੂੰ ਕੁਛ ਵੀ ਮਰਜ਼ੀ ਕਰ, ਟਾਇਰ ਚਾਲੀ ਭੰਨ ਤੇ ਉਹਨਾਂ ਨੇ ਕਿਸਾਨਾਂ ਦੇ।
ਹੁਣ ਤੁਹਾਡੇ ਹੁਣ ਤੁਹਾਡੇ ਲਈ ਕੋਲ ਪਿੰਡਾਂ ਦੇ ਵਿੱਚ ਆਉਣਗੇ ਵੋਟਾਂ ਦੇ ਲੈਣ ਦੇ ਲਈ। ਆਗਾਜ਼ ਹੋ ਗਿਆ ਵੋਟਾਂ ਦਾ ਤੇ ਵੋਟਾਂ ਦਾ ਐਲਾਨ ਹੋ ਗਿਆ, ਰੈਲੀਆਂ ਕੀਤੀਆਂ ਜਾ ਰਹੀਆਂ ਨੇ। ਕਿਵੇਂ ਦੇਖਦੇ ਹੋ ਹੁਣ ਬਠਿੰਡਾ ਸੀਟ ਤੋਂ ਕੀ ਮਾਹੌਲ ਰਹੇਗਾ?
ਆਪਾਂ ਨਹੀਂ ਕਹਿ ਸਕਦੇ ਵੋਟ ਤਾਂ ਵੀ ਕਿ ਕਿਹਨੂੰ ਪੈ ਜੇਗੀ, ਪਰ ਇੰਨਾ ਕਿਸਾਨ ਦੇ ਚਾਲੀ ਟਾਇਰ ਟੁੱਟ ਗਏ ਉੱਥੇ, ਨਵੇਂ ਟਾਇਰ ਦਸ ਬਾਰਾਂ ਲੱਖ ਦੇ ਟੁੱਟ ਗਏ ਨਾ, ਨੁਕਸਾਨ ਕਿੰਨਾ ਹੋ ਗਿਆ। ਤੇ ਇਹਨਾਂ ਟਾਈਆਂ ਭੰਨ ਦਿੱਤੀਆਂ ਉਹਨਾਂ ਨੇ ਸਾਰਾ ਕੁਛ, ਤੇ ਅੱਗ ਲਾ ਵੀ ਸਕਦੇ ਸੀ ਉਹ, ਉਹਦਾ ਕਿਸਾਨ ਤਾਂ ਇਕੱਠੇ ਹੋ ਕੇ ਚੱਲ ਬਚਾ ਰਹਿ ਗਿਆ, ਉਹਨਾਂ ਨੇ ਮਿੱਟੀ ਮੁੱਟੀ ਪਾ ਲਈ। ਤੇ ਪਰ ਇਹਨਾਂ ਦਾ ਬਹੁਤ ਧੱਕਾ ਸੀ, ਉੱਥੇ ਪੁਲਿਸ ਜਾ ਸਕਦੀ ਸੀ, ਇਹਨਾਂ ਦੀ ਲਾ ਨਹੀਂ ਸਕਦੇ ਪੁਲਿਸ ਇਹ। ਜੇ ਆਪਣੇ ਪੰਜਾਬ 'ਚ ਟਾਇਰ ਭੰਨੇ ਗਏ ਆ, ਉਹ ਆਪਣੇ ਘਰ ਹਰਿਆਣੇ 'ਚ ਭੰਨੇ ਗਏ ਆ, ਪੰਜਾਬ ਦੀ ਪੁਲਿਸ ਤੇ ਜਾ ਸਕਦੀ ਉਹ ਤੱਕ ਨਹੀਂ ਜਾ ਸਕਦੀ?
ਹੂੰ ਠੀਕ ਹੈ।
ਇਹ ਗਏ ਕਿਉਂ ਨਹੀਂ ਬਈ?
ਹੂੰ
ਭਗਵੰਤ ਮਾਨ ਨੂੰ ਜਾਣਾ ਚਾਹੀਦਾ ਉੱਥੇ ਵੀ ਉਹ ਦੇਖਣਾ ਸੀ ਬਈ ਪੁਲਿਸ ਆਪਣੀ ਜਲ ਬਰਾਬਰ ਜਾਓ।
ਹੁਣ ਪਿੰਡਾਂ ਦੇ ਵਿੱਚ ਪਿੰਡਾਂ ਦੇ ਵਿੱਚ ਆਉ- ਆਉਣਗੇ ਤੇ ਤੁਸੀਂ ਪੁੱਛੋਗੇ ਉਹਨਾਂ ਨੂੰ ਇਸ
ਹਾਂ, ਪੁੱਛਾਂਗੇ ਅਸੀਂ, ਪੁੱਛਾਂਗੇ ਵੀ ਜੋ ਟਾਇਰ ਚਾਲੀ ਭੰਨਦੇ ਸਾਡੇ ਗਰੀਬ ਬੰਦਿਆਂ ਦੇ।
ਪੁੱਛਣਾ ਪਊ,
ਮੰਨ ਲਓ ਇੱਕ ਬੰਦਾ ਦਸ ਲੱਖ ਦਾ ਟਾਇਰ ਨਵਾਂ ਕਢਾ ਕੇ ਲਿਆ ਬਾਰਾਂ ਦਾ, ਕਿੱਥੇ ਕਿੱਥੋਂ ਭਰੂਗਾ ਬੰਦਾ ਉਹ?
ਹੂੰ ਇਹ ਸਵਾਲ ਪੁੱਛੇ ਜਾਣਗੇ ਤੁਹਾਡੇ?
ਹਾਂ, ਪੁੱਛੇ ਜਾਣਗੇ, ਹਾਂ ਪੁੱਛੇ ਜਾਣਗੇ ਵੀ ਦਸ ਲੱਖ ਦਾ ਟਾਇਰ ਇੱਕ ਬੰਦਾ ਲਿਆ ਕੇ ਆਇਆ ਵੀ ਕਿੱਥੋਂ ਭਰੂਗਾ ਬੰਦਾ ਉਹ ਪੈਸੇ?
ਪੁੱਛਿਆ ਜਾਣਗੇ।
ਹੂੰ ਜੀ।
ਠੀਕ ਹੈ। ਹੁਣ ਗੱਡੀਆਂ ਵਾਲੇ ਦੋ ਮੂਹਰੇ ਭੰਨ ਭੰਨੀਆਂ ਖੜੀਆਂ, ਉਵੇਂ ਖੜੀਆਂ ਬਾਰਡਰ ਦੇ ਮੂਹਰੇ, ਬਾਰਡਰ ਤੋਂ ਪਿੱਛੇ ਖੜੀਆਂ ਗੱਡਾ। ਜੇ ਬਾਰਡਰ ਦੇ ਉੱਤੇ ਹੋਵੇ ਨਾ, ਆਪਾਂ ਕਹਿੰਦੇ ਬਾਰਡਰ ਟੱਪ ਟੱਪ ਕੇ ਪਹਿਲੇ ਪਾਸੇ ਆਪਾਂ ਭੰਨ ਦਿਓ, ਵੀ ਪੰਜਾਬ ਦੇ ਵਿੱਚ ਹੀ ਭੰਨੇਗੇ ਤੇਰੀ ਸਰਕਾਰ ਦੇ ਵਿੱਚ।
ਠੀਕ।
ਵੀ ਸਰਕਾਰ ਕਾਹਦੀ ਹੋਈ ਜਦੋਂ ਤੂੰ ਟ- ਟਾਇਰ ਬਣਾਈਆਂ, ਲੋਕਾਂ ਨੂੰ ਮਰਾਈ ਜਾਂਦਾ, ਪੰਜਾਬ 'ਚ ਹੀ ਮਰਾਈ ਜਾਂਦਾ ਤੂੰ ਤਾਂ ਤੂੰ ਤਾਂ ਪੰਜਾਬ 'ਚ ਮਰਾਉਣ ਲੱਗ ਗਿਆ ਤੇ ਸਾਨੂੰ ਫਿਰ ਤੇਰੀ ਵੋਟ ਪਾਉਣ ਦੀ ਕੀ ਲੋੜ ਤੈਨੂੰ?
ਜੇ ਆਪਦੇ ਆਪ ਹੀ ਮਰਾਈ ਜਾਂਦਾ।
ਜੇ ਤੂੰ ਮੰਨ ਲਾ ਪੰਜਾਬ 'ਚ ਲੋਕਾਂ ਨੂੰ ਪੰਜਾਬ 'ਚ ਹੀ ਮਰਾਉਣ ਲੱਗ ਗਿਆ, ਤੈਨੂੰ ਵੋਟ ਤਾਂ ਪਾਵਾਂਗੇ ਜੇ ਤੂੰ ਪੰਜਾਬ ਦੇ ਲੋਕਾਂ ਨੂੰ ਨਾਲ ਜਾਂਦਾ ਪੁਲਿਸ ਲੈ ਕੇ।
ਤਾਂ ਪੰਜਾਬ
ਭਾਈ ਪੁਲਿਸ ਦਓ ਉਹਨੂੰ ਵੀ ਮਦਦ ਕਰੋ, ਬਾਰਡਰ ਭੰਨੋ, ਆਪਾਂ ਅਸੀਂ ਭੰਨਦੇ ਬਾਰਡਰ ਪੰਜਾਬ ਤੱਕ, ਤੁਹਾਨੂੰ ਛੱਡ ਕੇ ਆਉਂਦੇ ਹਰਿਆਣੇ ਤੱਕ, ਗਾਂਹ ਹਰਿਆਣੇ ਤੋਂ ਪਾ ਕੇ ਆਵਾਂਗੇ।
ਕਿੱਥੇ ਮਦਦ ਕਰਦਾ।
ਇਹਨਾਂ ਨੇ ਤਾਂ ਬਾਰਡਰ ਤੋਂ ਪਿੱਛੇ ਹੀ ਰੋਕ ਲਏ ਸਾਨੂੰ।
ਵਧੀਆ ਖੁ- ਖੁਸ਼ ਹਾਂ ਅਸੀਂ, ਪੂਰੇ ਪੂਰੇ ਕੰਮ ਸੀ ਪੂਰੇ ਕਰੇ ਲੋਕਾਂ ਲੋਕਾਂ ਨੇ।
ਚੰਗੇ ਕੰਮ ਹੋ ਰਹੇ।
ਹਾਂ, ਵਧੀਆ ਹੋਇਆ।
ਹੈਲਥ ਸਿਸਟਮ ਦੀ ਗੱਲ ਕਰੀਏ, ਹੈਲਥ ਸਿਸਟਮ ਕਿਵੇਂ ਆ? ਠੀਕ ਹੈ?
ਹਰ ਪਰ ਮੈਂ ਅੰਗਰੇਜ਼ੀ ਨਹੀਂ ਜਾਣਦਾ।
ਸਿਹਤ ਸਹੂਲਤਾਂ ਸੇਵਾਵਾਂ ਕਿਵੇਂ ਆ?
ਹਾਂ, ਉਹ ਮੈਂ ਆਪਾਂ ਤਾਂ ਗਏ ਨਹੀਂ, ਉਹ ਲੋਕ ਦੱਸਦੇ ਆ ਵੀ ਚੰਗੀ ਹੈ।
ਚੰਗਾ ਇਲਾਜ।
ਹਾਂ, ਚੰਗਾ ਪਿੰਡਾਂ 'ਚ ਵੀ ਹੁੰਦਾ ਅਤੇ ਇੱਥੇ ਊਂ ਦਵਾਈ ਵੰਡਣ ਵੀ ਆਉਂਦੇ ਆ ਆਪਣੇ ਪਿੰਡ 'ਚ ਆਉਂਦੇ।
ਪਿੰਡ 'ਚ ਦਵਾਈ ਵੰਡਣ ਵੀ ਆਉਂਦੇ?
ਹਾਂ, ਲੋਕਾਂ ਨੂੰ ਚੈੱਕ ਕਰਦੇ ਅਤੇ ਦਵਾਈ ਦਿੰਦੇ ਆ।
ਠੀਕ ਹੈ। ਆਮ ਆਦਮੀ ਪਾਰਟੀ ਵਧੀਆ ਕੰਮ ਕਰ ਰਹੀ ਹੈ?
ਵਧੀਆ ਕਰਦੇ ਆ।
ਠੀਕ ਹੈ।
ਹਾਂ।
ਬਿਜਲੀ ਦੇ ਬਿੱਲ ਜ਼ੀਰੋ ਆ ਰਹੇ?
ਹਾਂ, ਜ਼ੀਰੋ ਆਉਂਦੇ ਆ।
ਠੀਕ। ਕਿਹਾ ਸੀ ਸੱਥਾਂ ਦੇ ਵਿੱਚੋਂ ਚੱਲੇਗੀ ਸਰਕਾਰ, ਸੱਥਾਂ ਦੇ ਵਿੱਚ ਪਹੁੰਚਦੇ ਆ ਮੰਤਰੀ, ਐਮਐਲਏ, ਵਿਧਾਇਕ?
ਚਲੋ, ਐਮ ਐਲ ਏ ਦਾ ਆਉਂ ਆਉਂਦੇ ਵੀ ਹੈ।
ਕਦੇ ਮਿਲਿਆ ਤੁਹਾਨੂੰ?
ਹਾਂ, ਕਈ ਵਾਰੀ ਤਾਂ ਸਾਡੇ ਹੁੰਦੇ ਇੱਥੇ ਡੇਰੇ 'ਚ ਆਉਂਦੇ ਹੁੰਦੇ ਨੇ।
ਮਿਲਾਇਆ ਹੱਥ ਫਿਰ ਤੁਹਾਡੇ ਨਾਲ?
ਹੱਥ ਤਾਂ ਮਿਲਾ ਵੀ ਲੈਂਦੇ, ਕਿਤੇ ਨਹੀਂ ਮਿਲਾ, ਕੋਈ ਜ਼ਰੂਰੀ ਨਹੀਂ ਹੁੰਦੀ, ਬਸ ਹੱਥ ਮਿਲਾਏ ਤੋਂ ਕੰਮ ਹੋਣਾ।
ਜਿਵੇਂ ਪਹਿਲਾਂ ਕਹਿ ਦਿੰਦੇ ਸੀ, ਸੀਐਮ ਭਗਵੰਤ ਮਾਨ ਕਹਿੰਦੇ ਹੁੰਦੇ ਸੀ ਕਿ ਇਹਨਾਂ ਨਾਲ ਹੱਥ ਮਿਲਾ ਲੇ ਤਾਂ ਕੋਈ ਹੱਥ ਚੈੱਕ ਕਰਨਾ ਪੈਂਦਾ ਸੀ, ਛਾਪਾਂ ਲਾ ਲੀਆਂ ਜਾਂ ਨਹੀਂ ਲਾ ਲੀਆਂ, ਉਦਾਂ ਦਾ ਨਹੀਂ ਹੁੰਦਾ ਮਾਹੌਲ?
ਵੀ ਉਹ ਨਾ ਨਾ ਤਾਂ ਬਖਸ਼ਾ ਛਾਪ ਪਾਈ ਹੈ ਅਤੇ ਨਾ ਇਹੋ ਜਿਹਾ ਕੋਈ ਕੰਮ ਹੁੰਦਾ।
ਇਹ ਨਹੀਂ ਕੰਮ ਕਰਦੇ,
ਉਹ ਐਡਾ ਬੰਦਾ ਭਲਾ ਮਾਨਸ ਹੈ।
ਉਹ ਹੀ ਲਾਉਂਦੇ ਸੀਗੇ।
ਹਾਂ, ਨਹੀਂ, ਬੰਦਾ ਹੀ ਆਪਣਾ ਐਮ ਐਲ ਏ ਜਿਹੜਾ ਭਲਾ ਮਾਨਸ ਹੈ।
ਮਾਸਟਰ ਜਗਸੀਰ ਸਿੰਘ ਵਧੀਆ ਬੰਦੇ ਆ?
ਵਧੀਆ ਬੰਦਾ ਹੈ।
ਅੱਛਾ, ਕਿਵੇਂ ਦਾ ਗੱਲਬਾਤ ਕਰਦੇ ਹੋ ਤਾਂ ਠੀਕ ਗੱਲਬਾਤ ਕਰਦੇ ਨੇ?
ਵਧੀਆ ਚੰਗਾ ਹੈ।
ਹਾਂ, ਠੀਕ ਹੈ, ਵਧੀਆ। ਜਦੋਂ ਸੁਣ ਲੈਂਦੇ ਆ ਉਹ ਕੋਈ। ਆਹ ਸਾਡੇ ਸੜਕ ਦਾ ਸੀਗਾ, ਲੋਕਾਂ ਦੇ ਵੀ ਬਾਹਲਾ ਚਿੱਕੜ ਅਤੇ ਚ ਚਾਲੇ ਪਏ ਆ, ਉਹਨੇ ਥੋੜ੍ਹੇ ਦਿਨਾਂ 'ਚ ਬਣਾ ਤੇ ਅਤੇ ਆਹ ਖਾਲ ਬਣਾ ਤਾ ਵਧੀਆ।
ਆਹ ਖਾਲ ਬਣਾਤਾ, ਉਧਰੋਂ ਛੱਪੜ ਦਾ ਚਾਰ ਚੁਫੇਰੇ ਮਲਤਾ।
ਅਤੇ ਇੱਥੇ ਚਿੱਕੜ, ਇੱਥੇ ਸੜਕ 'ਤੇ ਪਾਣੀ ਖੜ੍ਹ ਖੜ੍ਹ ਜਾਂਦੇ।
ਉਹ ਅੱਜ ਤੋਂ ਪਹਿਲਾਂ ਮਤਲਬ ਕਿ ਪੰਜਾਹ ਸਰਕਾਰਾਂ ਆ ਗਈਆਂ, ਕਿਸੇ ਨੇ ਉੱਤੇ ਉਹ ਛੱਪੜ ਦੀ ਦਵਾਨੀ ਨਹੀਂ ਲਾਈ।
ਕਿਵੇਂ ਬਾਪੂ?
ਉਹ ਛੱਪੜ ਦਾ ਚਾਰ ਚੁਫੇਰੇ ਚਾਰ ਦੀਵਾਰੀ ਕਰਤੀ ਇਹਨਾਂ ਨੇ, ਤੇ ਆਹ ਆਹ ਖਾਲ 'ਚ ਸਾਰੇ ਵਿਹੜੇ ਵਾਲੇ ਡੁੱਬੇ ਪਏ ਸੀਗੇ, ਤੇ ਖਾਲ ਸਾਰਾ ਲੰਮਾ ਉਹ ਉੱਥੋਂ ਲੈ ਕੇ ਸਕੂਲ ਤੋਂ ਲੈ ਕੇ ਸਾਰਾ ਇਹ ਖਾਲ ਬਣਾਤਾ।